ਲੱਗੇ ਨੇ, ਜੇ ਇੱਕ ਐਕਸਲ ਟੁੱਟ ਗਿਆ, ਸਟਾਰ ਘੁੰਮ ਜਾਂਦਾ, ਮਸ਼ੀਨ ਨਹੀਂ ਰੁਕਦੀ ਇਸ ਕਰਕੇ ਅਸੀਂ ਬ੍ਰੇਕ ਨੇ ਜਿਹੜੇ ਡਿਸਕ ਵਾਲੇ।
ਨਹੀਂ ਰੁਕਦੀ ਜੀ। ਵਿੱਚ ਸਿੰਗਲ ਪੀਸ ਲਾਉਂਦੇ ਨੇ, ਆਪਾਂ ਥ੍ਰੀ ਪੀਸ ਕਿਉਂ ਲਾਉਂਦੇ ਆ ਜੀ?
ਇਹਦਾ ਵੀਰ ਜੀ ਮੇਨ ਸਾਡੀ ਮਸ਼ੀਨ ਜਿੰਨਾ ਚਿਰ ਰਹੂ ਚਲਾਊ, ਸਾਡੀ ਮਸ਼ੀਨ ਨੂੰ ਕਦੇ ਵੀ ਐਂਕਰ ਨੂੰ ਕਰੈਚਿੰਗ ਨਹੀਂ ਆਊ।
ਹਾਂਜੀ, ਓਕੇ। ਕੀ ਗੱਲ ਲੱਗਿਆ ਹੁੰਦਾ ਜੀ?
ਅਸੀਂ ਇਹ ਨਾਲ ਇੰਨੀ ਚੌੜੀ ਪਲੇਟ ਲਾਈ ਹੋਈ ਹੈ, ਨਾਲ ਬੈੱਡ ਇਹਦਾ ਇੰਨਾ ਚੌੜਾ।
ਪਲੇਟ ਲੱਗੀ ਵੀ ਹੈ, ਉਹ ਬੰਦ ਜੇ ਕਰਕੇ ਲਾਤੀ।
ਇਹਦੇ ਵਿੱਚ ਵੀ ਮੇਨ ਵੀਰ ਜੀ ਕਾਰਨ ਹੈ।
ਹਾਂਜੀ ਹਾਂਜੀ ਦੋਸਤੋ, ਜਦੋਂ ਆਪਾਂ Malerkota ਤੋਂ ਲੁਧਿਆਣੇ ਨੂੰ ਜਾਂਦੇ ਆ, ਰਾਹ 'ਚ ਕੁੱਪ ਕਲਾਂ ਆਉਂਦਾ। ਕੁੱਪ ਕੁੱਪ ਕਲਾਂ ਕੀ ਆ? Cropmaster K S ਵਾਲਿਆਂ ਦੀ ਫੈਕਟਰੀ ਹੈਗੀ। ਅੱਜ ਆਪਾਂ ਕ੍ਰੌਪ ਮਾਸਟਰ ਕੰਬਾਈਨ ਬਾਰੇ ਗੱਲਬਾਤ ਕਰਦੇ ਆ ਹਨਾ, ਸਾਰੀ ਫੈਕਟਰੀ ਦੇਖਦੇ ਆ ਨਾਲੇ ਤਾਂ ਨਾਲੇ ਕਰਦੇ ਆ ਗੱਲਬਾਤ, ਤੇ ਬਾਕੀ ਤੁਹਾਨੂੰ ਸਾਰੀ ਮਸ਼ੀਨ ਐਨ ਦਿਖਾਵਾਂਗੇ ਪੂਰੀ ਤੇ ਸਾਰੀ ਵੀਡੀਓ ਬਣਾ ਕੇ। ਆਜੋ ਅੱਜ ਕਰਦੇ ਆ ਆਪਾਂ Cropmaster K S ਵਾਲਿਆਂ ਨਾਲ ਗੱਲਬਾਤ। ਕੀ ਹਾਲ ਆ ਅਮਨਦੀਪ ਸਿੰਘ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਸੁਖਦੇਵ ਸਿੰਘ ਜੀ? ਹੋਰ ਠੀਕ ਠਾਕ ਜੀ? ਕਿਵੇਂ ਚੱਲਦਾ ਕੰਮ ਕਾਰ?
ਪੂਰਾ ਵਧੀਆ, ਕਿਰਪਾ ਵਾ ਮਹਾਰਾਜ ਦੀ।
ਠੀਕ ਹੈ ਜੀ, ਹੋਰ ਵਧੀਆ ਜੀ।
ਹਾਂ, ਚੜ੍ਹਦੀ ਕਲਾ।
ਠੀਕ ਹੈ। ਆਪਾਂ ਪਹਿਲਾਂ ਅਮਨਦੀਪ ਜੀ ਗੱਲ ਇੱਥੋਂ ਹੀ ਕਰੀਏ, ਜਿਵੇਂ ਆਪਣਾ ਕੰਬਾਈਨ ਦਾ ਨਾਮ ਕ੍ਰੌਪ ਮਾਸਟਰ ਤਰਾਨਵੇਂ ਸੌ, ਤੇ ਪਹਿਲਾਂ ਜਿਵੇਂ ਆਪਾਂ ਕੇ ਐਸ ਤਰਾਨਵੇਂ ਸੌ ਸੀ।
ਹਾਂਜੀ ਹਾਂਜੀ। ਜਿੰਨੇ ਵੀ ਕਿਸਾਨ ਵੀਰ ਨੇ, ਸਾਰਿਆਂ ਦੀ ਜਾਣਕਾਰੀ ਦੱਸ ਦਿੰਦਾ।
ਹਾਂਜੀ, ਠੀਕ ਹੈ ਜੀ।
ਜਿਹੜੀ ਆਪਣੀ ਫਰਮ ਆ K S Agriculture Industries Private Limited, ਇਹ ਉੱਨੀ ਸੌ ਅਠਾਹਠ ਦੀ ਕੰਪਨੀ ਹੈ।
ਹਾਂਜੀ, ਠੀਕ ਹੈ ਜੀ,
ਠੀਕ ਹੈ। ਉੱਨੀ ਸੌ ਅਠਾਹਠ ਤੋਂ ਲੈ ਕੇ ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ, ਕਿਸਾਨਾਂ ਦੀ। ਛੋਟੇ ਇੰਪਲੀਮੈਂਟ ਤੋਂ ਲੈ ਕੇ ਇੰਜਣਾਂ ਤੋਂ ਕੰਮ ਸਟਾਰਟ ਕਰਿਆ ਸੀਗਾ, ਅੱਜ ਅਸੀਂ ਏਸੀ ਕੰਬਾਈਨਾਂ ਤੱਕ ਆ ਗਏ।
ਪਹੁੰਚ ਗਏ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਰਦੇ ਕਰਦੇ ਹੁਣ ਅਸੀਂ ਮਾਡਲ ਜਿਹੜਾ ਅਪਗ੍ਰੇਡ ਕਰਿਆ, ਉਹਨੂੰ ਅਸੀਂ ਕ੍ਰੌਪ ਮਾਸਟਰ ਤਿਰਾਨਵੇਂ ਸੌ ਚ ਕਰ ਲਿਆ।
ਠੀਕ ਹੈ ਜੀ।
ਕੰਪਨੀ ਉਹੀ ਆ, ਲੋਕ ਵੀ ਉਹੀ ਨੇ, ਸਭ ਉਹੀ ਚੀਜ਼ਾਂ ਨੇ।
ਠੀਕ ਹੈ ਜੀ।
ਮਾਡਲ K S ਤਿਰਾਨਵੇਂ ਸੌ ਜੋ ਹੁਣ ਕ੍ਰੌਪ ਮਾਸਟਰ ਤਿਰਾਨਵੇਂ ਸੌ ਬਣ ਗਿਆ ਜੀ।
ਠੀਕ ਹੈ ਜੀ, ਯਾਨੀ
ਹਾਂਜੀ, ਮਸ਼ੀਨ, ਡਿਜ਼ਾਈਨ, ਐਵਰੀਥਿੰਗ, ਸਰਵਿਸ ਸਭ ਉਹੀ ਚੀਜ਼।
ਉਹੀ ਚੀਜ਼ ਹੈਗੀ।
ਹਾਂਜੀ, ਬਾਕੀ ਇਹਦੇ ਬਿੱਲ ਵਗੈਰਾ ਜਾਂ ਕੋਈ ਪੱਕਾ ਡਾਕੂਮੈਂਟੇਸ਼ਨ ਚੈੱਕ ਕਰਨਾ, ਉਹ ਤੇ ਲਿਖਿਆ ਹੋਊਗਾ manufacturing by K S Agriculture Industries Private Limited. ਕੋਈ ਵੀ ਇਹਦਾ ਜਿਹੜਾ ਕਮਰਸ਼ੀਅਲ ਟੈਸਟ ਰਿਪੋਰਟਾਂ ਨੇ, ਜਿੰਨੇ ਵੀ ਡਾਕੂਮੈਂਟੇਸ਼ਨ ਆ, ਸਾਰੀ ਉਹ K S company ਵੱਲੋਂ ਹੀ ਹੁੰਦੀ।
ਠੀਕ ਹੈ ਜੀ, ਧੰਨਵਾਦ ਜੀ ਜਾਣਕਾਰੀ ਦੇਣ ਲਈ।
ਹਾਂਜੀ,
ਆਪਾਂ ਕਰੀਏ ਹੁਣ ਆਪਣੀ ਕੰਬਾਈਨ ਬਾਰੇ ਗੱਲਬਾਤ ਸ਼ੁਰੂ ਜੀ।
ਕੰਬਾਈਨ, ਬਿਲਕੁਲ ਜੀ। ਮੈਂ ਦੱਸਦਾ, ਕੰਬਾਈਨ ਦੀ ਟੈਕਨੀਕਲੀ ਜਾਣੀ ਸਾਡੇ ਸਰਦਾਰ ਸੁਖਦੇਵ ਸਿੰਘ ਜੀ ਦੇਣਗੇ, ਇਹਨਾਂ ਨੂੰ ਮੇਰੇ ਨਾਲ ਜ਼ਿਆਦਾ ਗਿਆਨ ਹੈ ਜੀ।
ਠੀਕ ਹੈ ਜੀ,
ਤੇ ਓਵਰ ਟੂ ਸੁਖਦੇਵ ਸਿੰਘ ਜੀ।
ਓਕੇ। ਸੁਖਦੇਵ ਸਿੰਘ ਜੀ, ਆਪਾਂ ਕਰੀਏ ਗੱਲਬਾਤ ਆਪਾਂ ਕ੍ਰੌਪ ਮਾਸਟਰ ਤਰਾਨਵੇਂ ਸੌ ਬਾਰੇ।
ਹਾਂਜੀ ਵੀਰ ਜੀ,
ਆਪਾਂ ਸਾਰੀ ਆਪਣੇ ਦਰਸ਼ਕਾਂ ਨੂੰ ਉਹਦੀ ਜਾਣਕਾਰੀ ਦਈਏ ਤੇ ਆਪਾਂ ਸ਼ੁਰੂ ਕਰ ਲੈਂਦੇ ਹੈਗੇ ਫੀਡਰ ਤੋਂ ਜੀ।
ਠੀਕ ਹੈ ਜੀ। ਹਾਂਜੀ
ਇਹ ਹੁਣ ਆਪਾਂ ਪਾਵੇ ਵਾਲਾ ਫੀਡਰ ਬਣਾਉਣ ਲੱਗ ਗਏ ਜੀ, ਇਹ ਕਿਹੜੇ ਸੰਨ ਤੋਂ ਲੱਗੇ ਆ ਜੀ?
ਹਾਂਜੀ, ਜਿਹੜਾ ਇਹ ਆਪਣਾ ਇਹ ਇਹ ਤਾਂ ਜਿਹੜਾ ਫੀਡਰ ਹੈ, ਇਹ ਤਾਂ ਆਪਾਂ ਨੇ ਤਕਰੀਬਨ ਦੋ ਹਜ਼ਾਰ ਬਾਈ ਦੇ ਵਿੱਚ ਕਰਤਾ ਸੀਗਾ, ਬਹੁਤ ਪਹਿਲਾਂ ਕਰਤਾ ਸੀ।
ਠੀਕ ਹੈ ਜੀ।
ਜਿਹੜਾ ਆਪਣਾ ਪਹਿਲਾ ਮਾਡਲ ਸੀ, ਉਹਦੇ ਵਿੱਚ ਆਪਾਂ ਲੀਡਰ ਆਪਾਂ ਬਣ ਗਿਆ ਸੀ।
ਠੀਕ ਹੈ ਜੀ।
ਹੁਣ ਆਪਾਂ ਜਿਹੜਾ ਨਵਾਂ ਅਪਗ੍ਰੇਡ ਨਵਾਂ ਮਾਡਲ, ਜਿੱਦਾਂ ਹਰੇਕ ਚੀਜ਼ ਦਾ, ਟਰੈਕਟਰ ਦਾ, ਕਾਰਾਂ ਦਾ ਅੱਗੇ ਵਧ ਰਹੇ ਹਾਂ, ਹੁਣ ਜਿਹੜਾ ਆਪਾਂ ਆਉਣ ਵਾਲੇ ਟਾਈਮ ਲਈ ਇਹ ਨਵਾਂ ਮਾਡਲ ਡਿਵੈਲਪ ਕਰਿਆ, ਇਹ ਕ੍ਰੌਪ ਮਾਸਟਰ ਦੇ ਵਿੱਚ ਲੈ ਕੇ ਆਏ ਜੀ।
ਹਾਂਜੀ। ਠੀਕ ਹੈ ਜੀ।
ਬਹੁਤ ਅਸੀਂ ਚੇਂਜਸ ਕੀਤੀਆਂ ਨੇ ਮਸ਼ੀਨ ਦੇ ਅੰਦਰ ਜੀ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਵਿੱਚ ਜਿਵੇਂ ਹੁਣ ਆਪਾਂ ਪਹਿਲਾਂ ਤੁਸੀਂ ਜਿੱਦਾਂ ਕਿਹਾ ਫੀਡਰ ਲੈ ਲੈਂਦੇ ਹਾਂ, ਹੁਣ ਆਪਾਂ ਇੱਧਰ ਫੀਡਰ ਤੇ ਆਉਂਦੇ ਹਾਂ।
ਹਾਂਜੀ। ਹਾਂਜੀ।
ਤੇ ਇਹ ਜਿਹੜਾ ਆਪਣਾ ਫੀਡਰ ਹੈ ਜੀ, ਪਹਿਲਾਂ ਜਿਵੇਂ ਇਹਦੀਆਂ ਟੋਟਲ ਫੱਟੀਆਂ ਹੁੰਦੀਆਂ ਸੀ ਜੀ ਉੱਨੀ ਅਠੱਤੀ, ਸਾਈਡ ਵਾਲੀ ਚੈਨ ਦੀਆਂ ਉੱਨੀ ਫੱਟੀਆਂ ਹੁੰਦੀਆਂ ਸੀ, ਸੈਂਟਰ 'ਚ ਅਠੱਤੀ ਹੁੰਦੀਆਂ।
ਹਾਂਜੀ। ਓਕੇ ਜੀ। ਹਾਂਜੀ, ਅਠੱਤੀ ਹੁੰਦੀ ਸੀ ਜੀ।
ਹਾਂਜੀ, ਹੁਣ ਇਹ ਆਪਾਂ ਵਧਾ ਕੇ ਲੰਮਾ ਕਰਿਆ ਤਾਂ ਕਿ ਉੱਤੋਂ ਦੇਖਣ ਨੂੰ ਡਰਾਈਵਰ ਨੂੰ ਦਿੱਕਤ ਨਾ ਆਵੇ। ਹੁਣ ਆਪਾਂ ਇਹ ਕਰਤਾ ਜੀ ਇੱਕੀ ਬਿਆਲੀ ਦਾ।
ਦਿੱਕਤ ਨਾ ਆਵੇ। ਇੱਕੀ ਬਿਆਲੀ ਦਾ ਕਰਤਾ ਜੀ।
ਹਾਂਜੀ, ਤੇ ਸਾਈਡ ਤੇ ਇੱਕੀ ਨੇ, ਸੈਂਟਰ ਦੀ ਚੈਨ ਦੇ ਬਿਆਲੀ ਨੇ।
ਬਿਆਲੀ।
ਹੁਣ ਉਦੋਂ ਅੱਗੇ ਜਾ ਕੇ ਜਿਹੜਾ ਹੋਰ ਇਹਦੇ ਵਿੱਚ ਕੀ ਆਪਾਂ ਨੇ ਚਾਰ ਚੈਨਾਂ ਕਰਤੀਆਂ, ਪਹਿਲਾਂ ਤਿੰਨ ਸੀ, ਹੁਣ ਇਹਦੇ ਵਿੱਚ ਚਾਰ ਚੈਨਾਂ ਹੋ ਗਈਆਂ।
ਅੱਛਾ, ਚਾਈਨਾ ਚਾਰ ਕਰਤੀ ਹੈ ਜੀ।
ਇਹਦਾ ਫੀਡਰ ਦੀ ਲੰਬਾਈ ਵੱਧ ਗਈ, ਇੱਕੀ ਬਿਆਲੀ ਤਿੰਨ ਵਾਲਾ ਸੀ, ਹੁਣ ਉਹਦੇ ਹਿਸਾਬ ਨਾਲ ਇਹ ਚਾਰ ਚੈਨਾਂ ਹੋ ਗਈ, ਠੀਕ ਹੈ।
ਠੀਕ ਹੈ ਜੀ। ਚਾਰ ਚੈਨ ਵਾਲਾ।
ਬਾਕੀ ਇਹਦੇ ਵਿੱਚ ਚੇਂਜ ਹੋਈ। ਉਦੋਂ ਬਾਅਦ ਜਿਵੇਂ ਆਮ ਦੂਜੀ ਕੰਪਿਊਟਰ ਹੋਰ ਮਸ਼ੀਨਾਂ ਵੀ ਲਾਉਂਦੇ ਨੇ ਸਾਰੇ, ਹੁਣ ਆਪਾਂ ਇਹਦੇ ਵਿੱਚ ਕੀ ਕਰਿਆ, ਇਹਦੇ ਵਿੱਚ ਆਪਾਂ ਟੈਕ ਜਿਹੜੇ ਮਕੈਨੀਕਲ ਜੈਕ ਨੇ ਇਹ ਵੀ ਡਬਲ ਕਰਤੇ, ਉਧਰ ਵੀ ਉਧਰ ਵੀ।
ਹਾਂਜੀ। ਹਾਂਜੀ। ਇਹ ਡਬਲ ਕਰਤੇ ਜੀ, ਉਹ ਦੋਨੇ ਪਾਸੇ ਦਿੱਤੇ ਜੀ।
ਹਾਂਜੀ, ਕਿਉਂਕਿ ਜਿਵੇਂ ਮੱਕੀ ਵਾਲੇ ਕਟਰ ਹੈ, ਉਹਦਾ ਵਜਨ ਹੁੰਦਾ, ਉਹ ਸਿੰਗਲ, ਉਹਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਜਿਹੜਾ ਇਹ ਜੈਕ ਆਪਾਂ ਲਾ ਰਹੇ ਸੀ, ਆਮ ਇਹਦੇ ਬਰਾਬਰ ਲੱਗਦੇ ਸੀ, ਹੁਣ ਇਹ ਵੀ ਜੈਕ ਆਪਾਂ ਆਹ ਦੋਨੇ ਮਕੈਨੀਕਲ ਦੇ ਇਹ ਥੱਲੇ ਕਰਿਆ, ਮਕੈਨੀਕਲ ਹੈ ਜਿਹੜਾ ਇਹਦੇ ਹਾਈਡ੍ਰੋਲਿਕ ਦੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਕਈ ਵਾਰੀ ਜਦੋਂ ਕੋਈ ਡਰਾਈਵਰ ਹੈ ਜਾਂ ਜਾ ਰਿਹਾ ਜਿਵੇਂ ਐਮਪੀ ਜਾਂ ਬਾਹਰ, ਉੱਥੇ ਕੀ ਕਰਦਾ ਨਾ, ਜਦੋਂ ਵੱਟਾਂ ਵੱਡੀਆਂ ਹੁੰਦੀਆਂ ਨੇ, ਮਸ਼ੀਨ ਥੱਲਿਓਂ ਸਿੱਧੀ ਲੱਗਦੀ ਹੈ ਜਾ ਕੇ ਉੱਥੇ, ਫਿਰ ਜਦੋਂ ਇਹ ਜੈਕ ਵਿੰਗਾ ਹੋ ਜਾਂਦਾ, ਵਲ ਪੈ ਗਿਆ, ਇਹ ਬਹੁਤ ਕੋਸਟਲੀ ਆ, ਮਹਿੰਗਾ ਪੈਂਦਾ।
ਹਾਂਜੀ। ਲੱਗਦੀ ਹੈ ਜੀ। ਠੀਕ ਹੈ। ਹਾਂਜੀ।
ਹੁਣ ਜੇ ਇਹ ਲੱਗੇ ਵੀ ਆਪਣਾ ਇੱਕ ਪਾਈਪ ਦਾ ਮਕੈਨੀਕਲ ਜੈਕ ਹੈ, ਆਪਣੇ ਕਸਟਮਰ ਦਾ ਨੁਕਸਾਨ ਨਹੀਂ ਹੋਊ ਕੋਈ ਵੀ, ਆਪਾਂ ਚੇਂਜ ਕਰਤਾ।
ਮਹਿੰਗਾ ਪੈਂਦਾ, ਨੁਕਸਾਨ ਨਹੀਂ ਹੁੰਦਾ। ਠੀਕ ਹੈ ਜੀ।
ਬਾਕੀ ਜਿਹੜਾ ਸੈਂਟਰ ਦੇ ਵਿੱਚ ਆਪਾਂ ਸ਼ਾਫਟ ਪਾਉਂਦੇ ਆ ਚੈਨ ਨੂੰ ਹੀ ਚੱਕਣ ਨੂੰ, ਤੇ ਹਾਂ ਇਹਦੇ ਸਾਰਾ ਆਪਣਾ ਉਹ ਪਿੱਛੇ ਸੱਤ ਨੰਬਰ ਅੱਠ ਨੰਬਰ ਉਹ ਆਪਾਂ ਵੱਡੇ ਬੈਰਿੰਗ ਪਾਉਂਦੇ ਆ ਇਹਦੇ ਵਿੱਚ, ਠੀਕ ਹੈ।
ਓਕੇ, ਠੀਕ ਹੈ ਜੀ। ਇਹ ਜਾਣੀ ਇਹਦੇ ਨਾਲ ਚੈਨ ਨਹੀਂ ਮਰਦੀ ਜੀ। ਹਾਂਜੀ। ਓਕੇ ਜੀ।
ਬਾਕੀ ਉਹਦੇ ਜਿਹੜੀ ਮਗਰਲੀ ਸ਼ਾਫਟ ਹੈ ਮਾਲ ਲਿਪਣ ਲਿਪਟਣ ਨੂੰ, ਉੱਥੇ ਆਪਾਂ ਬਲੇਡ ਲਾਇਆ ਹੈ ਇੱਕ ਪੱਤੀ ਦਾ ਹਾਈ ਟੈਂਪਰ ਕਰਕੇ, ਉਹ ਨਾਲ ਦੀ ਨਾਲ ਉਹਨੂੰ ਕੱਟੀ ਜਾਂਦੀ।
ਹਾਂਜੀ। ਓਕੇ ਜੀ। ਕੱਟੀ ਜਾਂਦਾ ਜੀ, ਜਾਣੀ ਉਹ ਜਿਹੜੇ ਅੱਗੇ ਮਾਲ ਜਾਂ ਫਸਦਾ ਸੀਗਾ।
ਹਾਂਜੀ, ਮਾਲ ਲਿਪਟਦਾ ਜਾਂ ਉਹਦੇ ਕਵਰ ਲਾਉਂਦੇ ਸੀ, ਉਹ ਨਹੀਂ, ਆਪਾਂ ਹਾਈ ਟੈਂਪਰ ਪੱਤੀ ਦਾ ਜਿਵੇਂ ਈ ਐਨ ਨੌਂ ਦੇ ਵਿੱਚ ਪੀਸ ਲੈ ਕੇ ਕੱਟ ਕੇ ਸ਼ਾਫਟ ਦੇ ਨਾਲ ਲਾ ਦੋ, ਨਾਲ ਦੀ ਨਾਲ ਬਲੇਡ ਉਹਨੂੰ ਕੱਟੀ ਜਾਂਦਾ, ਤੁਹਾਡਾ ਮਾਲ ਉਹਦੇ ਵਿੱਚ ਨਹੀਂ ਲਿਪਟੂਗਾ ਸ਼ਾਫਟ ਨੂੰ।
ਹਾਂਜੀ। ਠੀਕ।
ਇਹ ਤਾਂ
ਸੁਖਦੇਵ ਸਿੰਘ ਜੀ, ਇੱਕ ਜ਼ਿਆਦਾਤਰ ਅੱਗੇ ਆਮ ਮਸ਼ੀਨਾਂ ਦੀ ਨਾ ਚਾਦਰ ਦੀ ਘਸਾਈ ਹੁੰਦੀ ਸੀ ਜ਼ਿਆਦਾ, ਆਪਾਂ ਹੁਣ ਫੀਡਰ ਦੀ ਚਾਦਰ ਕਿਹੜੀ ਲਾ ਰਹੇ ਹਾਂ ਜੀ?
ਹਾਂਜੀ, ਇਹਦਾ ਜਿਹੜਾ ਫੀਡਰ ਦਾ ਜਿਹੜਾ ਥੱਲੇ ਹੈ ਜੀ, ਸਾਰੀ ਸਟੇਨਲੈਸ ਸਟੀਲ ਹੈ ਜੀ।
ਹਾਂਜੀ। ਠੀਕ ਹੈ ਜੀ।
ਉਹ ਸਟੇਨਲੈਸ ਸਟੀਲ ਦੇ ਵਿੱਚ ਉਹਦੇ ਵਿੱਚ ਵੀ ਗ੍ਰੇਡ ਹੁੰਦੇ ਨੇ।
ਓਕੇ।
ਆਪਣੀ ਜਿੰਨੀ ਸਟੇਨਲੈਸ ਸਟੀਲ ਹੈ ਉਹ ਤਿੰਨ ਸੌ ਚਾਰ ਗ੍ਰੇਡ ਦੀ ਲੱਗੀ ਹੋਈ ਆ, ਦੋ ਸੌ ਦੋ ਨਹੀਂ ਲਾਉਂਦੇ, ਤਿੰਨ ਸੌ ਚਾਰ ਟੌਪ ਕਲਾਸ ਨਾਲ।
ਹਾਂਜੀ। ਤਿੰਨ ਸੌ ਚਾਰ ਦੀ ਜੀ, ਜਿਹੜੀ ਟੌਪ ਕਲਾਸ ਦੀ ਜੀ।
ਜਿਹੜਾ ਆਪਣਾ ਗੇਅਰ ਬਾਕਸ ਹੈ ਜੀ, ਕੋਈ ਕੁਛ ਲਾਉਂਦਾ, ਆਪਾਂ ਗੇਅਰ ਬਾਕਸ ਇਹ ਡਿਵੈਲਪ ਕਰਾਇਆ ਜੀ ਆਪ ਸਿੰਗਲ ਬਾਡੀ ਦੇ ਵਿੱਚ ਹੈ।
ਹਾਂਜੀ।
ਪਹਿਲਾਂ ਟੂ ਪੀਸ ਆਉਂਦਾ ਸੀ ਜੀ ਡੀ ਆਰ, ਉਸ ਇਹਦੇ ਵਿੱਚ ਮਟੀਰੀਅਲ ਹੈ ਜੀ ਜੀ ਡੀ ਆਰ ਟਾਈਪ, ਠੀਕ ਹੈ ਜੀ।
ਹਾਂਜੀ। ਅੱਛਾ ਜੀ,
ਲੇਕਿਨ ਇਹ ਸਿੰਗਲ ਬਾਡੀ ਆ, ਇਹ ਗੇਅਰ ਲਾਉਣ ਦੀ ਲੋੜ ਨਹੀਂ, ਤੁਸੀਂ ਗੇਅਰ ਦਾ ਇੱਕ ਦੇ ਉੱਪਰ ਹੀ ਕੰਮ ਕਰ ਸਕਦੇ।
ਉੱਪਰ ਬੈਠੀ ਕੰਮ ਕਰ ਲਓ ਜੀ।
ਹਾਂਜੀ, ਔਰ ਜਿੰਨਾ ਦਾ ਮਟੀਰੀਅਲ ਸੌਖਾ ਔਰ ਰਿਪੇਅਰ ਸਸਤੀ ਹੈ, ਇਸ ਕਰਕੇ ਅਸੀਂ ਇਹਨੂੰ ਡਿਵੈਲਪ ਕਰਾਇਆ।
ਹਾਂਜੀ, ਠੀਕ ਹੈ ਜੀ।
ਬਹੁਤ ਸਸਤਾ ਮਟੀਰੀਅਲ ਔਰ ਸੌਖਾ, ਇੱਕ ਨਾਰਮਲ ਬੰਦਾ ਵੀ ਇਹਦਾ ਕੰਮ ਕਰ ਸਕਦਾ। ਇਹ ਨਹੀਂ ਵੀ ਜਿਵੇਂ ਗਰਾਰੀਆਂ ਜਾਂ ਸੈਂਕੜੋ ਬਹੁਤ ਗੁੰਝਲਦਾਰ, ਇਹਦੇ ਵਿੱਚ ਕੋਈ ਕੰਮ ਨਹੀਂ।
ਕੋਈ ਨਹੀਂ ਜੀ, ਸੌਖਾ ਕੰਮ ਕਰਤਾ ਜੀ।
ਹਾਂਜੀ, ਸੌਖਾ ਕੰਮ।
ਠੀਕ ਹੈ ਜੀ। ਤੇ ਬ੍ਰੇਕ ਕਿਹੜੇ ਲਾਉਣੇ ਆ ਜੀ ਆਪਾਂ?
ਬ੍ਰੇਕ ਆਪਾਂ ਡਿਸਕ ਬ੍ਰੇਕ ਲਾਉਂਦੇ ਆ, ਡਬਲ ਪੈਡਲ ਹੈ ਜੀ, ਦੋਨਾਂ ਚੱਕਿਆਂ ਨੂੰ ਬ੍ਰੇਕ ਲਾਉਂਦੇ।
ਠੀਕ ਹੈ,
ਸਾਡੇ ਕੋਲ ਕਸਟਮਰ ਦੀ ਡਿਮਾਂਡ ਵੀ ਆਉਂਦੀ ਹੈ ਵੀ ਤੁਸੀਂ ਬ੍ਰੇਕ ਹੈ ਜਿਹੜਾ ਉਹ ਤੇਲ ਵਾਲਾ ਗੇਅਰ ਨਾ ਲਾਓ, ਠੀਕ ਹੈ।
ਠੀਕ। ਹਾਂਜੀ। ਅੱਛਾ ਜੀ।
ਉਹ ਲਾਇਆ ਵੀ ਹੋਇਆ, ਚਲੋ ਆਪਾਂ ਜੋ ਲਾਇਆ ਵਧੀਆ ਹੀ ਕਰਿਆ, ਠੀਕ ਹੈ ਨਾ, ਆਪਣੇ ਹਿਸਾਬ ਨਾਲ।
ਹਾਂਜੀ, ਚਲੋ ਵਧੀਆ ਕਰਿਆ ਜੀ।
ਲੇਕਿਨ ਮੈਂ ਕਸਟਮਰ ਜੋ ਵੀ ਮੇਰਾ ਕਿਸਾਨ ਵੀਰ ਮਸ਼ੀਨ ਡਰਾਈਵਰ ਜੋ ਵੀ ਚਲਾਉਂਦਾ, ਮੈਂ ਉਹਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਬ੍ਰੇਕ ਹੈ, ਕਾਰ ਲੈ ਲਓ, ਟਰੱਕ ਲੈ ਲਓ, ਇੱਕ ਇਕੱਲੇ ਟਰੈਕਟਰ ਨੂੰ ਛੱਡ ਕੇ ਬ੍ਰੇਕ ਚੱਕੇ ਨਾਲੇ ਆ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਓਕੇ ਜੀ।
ਕੱਲਾ ਟਰੈਕਟਰ 'ਚ ਕਿਉਂਕਿ ਉਹ ਐਗਰੀਕਲਚਰ ਖੇਤ 'ਚ ਚੱਲਦਾ, ਉਹਦੀ ਸਪੀਡ ਘੱਟ ਹੈ, ਉਹਨੂੰ ਗੇਅਰ ਦੇ ਨਾਲ ਬ੍ਰੇਕ ਲੱਗ ਪਹਿਲਾਂ ਉਹ ਵੀ ਤਾਂ ਲੱਗਿਆ ਵੀ ਬ੍ਰੇਕਾਂ 'ਚ ਪਾਣੀ ਨਾ ਪਵੇ ਕੱਦੂ ਕਰਕੇ।
ਹਾਂਜੀ,
ਪਹਿਲਾਂ ਬ੍ਰੇਕ ਟਰੈਕਟਰਾਂ ਨੂੰ ਵੀ ਚੱਕਿਆਂ 'ਚ ਆਉਂਦੇ ਸੀ, ਠੀਕ ਹੈ।
ਚੱਕਿਆਂ ਚ ਆਉਂਦੇ ਸੀਗੇ ਜੀ।
ਜੇ ਹੁਣ ਉਹ ਆਪਾਂ ਚੱਕਿਆਂ ਨਾਲ ਹੀ ਰੱਖਿਆ, ਬ੍ਰੇਕ ਚੱਕੇ ਨੇ, ਜੇ ਅਸੀਂ ਤੇਲ ਦਾ ਗੇਅਰ ਨਾਲ ਬ੍ਰੇਕ ਲਾ ਸਕਦੇ ਹਾਂ, ਲਾਉਣੇ ਆ, ਸਾਨੂੰ ਕੋਈ ਕਾਸਟ ਦਾ ਫਰਕ ਨਹੀਂ ਪੈਂਦਾ, ਚਲੋ ਪਵੇ ਤਾਂ ਵੀ ਕੋਈ ਗੱਲ ਨਹੀਂ।
ਹਾਂਜੀ, ਠੀਕ। ਹਾਂਜੀ,
ਲੇਕਿਨ ਜੇ ਉੱਥੇ ਲੱਗਿਆ ਅਚਾਨਕ ਜਾਂਦੀ ਮਸ਼ੀਨ ਦਾ ਐਕਸਲ ਜਾਂ ਕਪਲੀਨ ਟੁੱਟ ਗਈ, ਚਾਲੀ ਕਿਲੋਮੀਟਰ ਦੀ ਸਪੀਡ ਮਸ਼ੀਨ ਤੇ ਰੋਡ ਜਾ ਰਹੀ ਹੈ, ਤੁਸੀਂ ਦੇਖੋ ਜੀ ਮਸ਼ੀਨ ਰੁਕੂ ਕਿਵੇਂ?
ਐਕਸਲ ਘੁੱਟ ਗਏ। ਹਾਂਜੀ, ਰੁਕੂ ਕਿਵੇਂ ਜੀ? ਸਹੀ ਗੱਲ ਆ ਜੀ।
ਠੀਕ ਹੈ। ਹੁਣ ਜੇ ਕਸਟਮਰ ਨੂੰ ਆਪਾਂ ਬੁੱਧੂ ਬਣਾਉਣ ਨੂੰ ਕਹੀ ਜਾਈਏ ਜੀ ਇੱਕ ਐਕਸਲ ਟੁੱਟ ਗਿਆ ਤੁਹਾਡਾ, ਦੂਜਾ ਬ੍ਰੇਕ ਹੈਗਾ, ਮੈਂ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਜਿੰਨੇ ਵੀ ਨੇ ਵੀ ਇਹਦੇ ਵਿੱਚ ਜੀ ਸਟਾਰ ਹਾਰਮਨੀ ਹੁੰਦੀ ਹੈ, ਵਿੱਚ ਸਟਾਰ ਲੱਗੇ ਨੇ, ਜੇ ਇੱਕ ਐਕਸਲ ਟੁੱਟ ਗਿਆ ਸਟਾਰ ਘੁੰਮ ਜਾਂਦਾ, ਮਸ਼ੀਨ ਨਹੀਂ ਰੁਕਦੀ ਹੁੰਦੀ।
ਹਾਂਜੀ, ਨਹੀਂ ਕੰਮ ਕਰਦਾ। ਹਾਂਜੀ ਹਾਂਜੀ, ਨਹੀਂ ਰੁਕਦੀ ਜੀ।
ਇਸ ਕਰਕੇ ਅਸੀਂ ਬ੍ਰੇਕ ਨੇ ਜਿਹੜੇ ਡਿਸਕ ਵਾਲੇ ਐਡੈਕਸ਼ਨਾਂ ਨੂੰ ਲਾ ਰਹੇ।
ਟਾਇਰਾਂ ਨੂੰ ਦਿੰਦੇ ਆ ਜੀ।
ਹਾਂਜੀ
ਜਿਹੜਾ ਡਿਸਟ੍ਰੀਬਿਊਟਰ ਹੈ ਜੀ, ਇਹ ਵਿੱਚ ਸਿੰਗਲ ਪੀਸ ਲਾਉਂਦੇ ਨੇ, ਆਪਾਂ ਥ੍ਰੀ ਪੀਸ ਕਿਉਂ ਲਾਉਂਦੇ ਆ ਜੀ?
ਹਾਂਜੀ। ਇਹਦਾ ਵੀਰ ਜੀ ਮੇਨ ਜਿਹੜਾ ਥ੍ਰੀ ਪੀਸ ਹੈ, ਜਦੋਂ ਅੱਜ ਤੋਂ ਮੰਨ ਲਓ ਨੱਬੇ ਅਠਾਸੀ ਸਤਾਸੀ ਚ ਜਾਈਏ, ਜਿਹੜੀਆਂ ਜਰਮਨ ਤੋਂ ਕੰਬਾਈਨਾਂ ਆਈਆਂ ਸੀ ਉਹਨਾਂ ਦੇ ਵਿੱਚ ਥ੍ਰੀ ਪੀਸ ਹੀ ਲੱਗਿਆ ਹੁੰਦਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਇਹ ਕੋਸਟਲੀ ਪੈਂਦਾ ਜੀ, ਜਿਵੇਂ ਬੇਕਰ ਕੋਸਟਲੀ ਪੈਂਦਾ।
ਓਕੇ ਜੀ।
ਇਹ ਜਿਹੜਾ ਡਿਸਟ੍ਰੀਬਿਊਟਰ ਹੈ ਇਹਦੇ ਤਿੰਨ ਪਾਰਟ ਨੇ, ਰਿਪੇਅਰੇਬਲ।
ਹਾਂਜੀ, ਠੀਕ ਹੈ ਜੀ।
ਜੇ ਲੀਕੇਜ ਹੋਊ ਇਹਦੀ ਤਾਂ ਤੁਹਾਨੂੰ ਪਤਾ ਲੱਗੂ ਵੀ ਇਹ ਲੀਕੇਜ ਹੁੰਦਾ।
ਹਾਂਜੀ, ਓਕੇ।
ਜਿਹੜਾ ਛੋਟਾ ਉਹ ਇੱਕ ਸਸਤਾ ਵੀ ਹੈ, ਉਹ ਚਲੋ ਸਸਤਾ ਉਹ ਇੰਡਸਟਰੀ ਨੇ ਦੇਖਣਾ ਵੀ ਮਹਿੰਗਾ ਕੀ ਆ, ਆਪਾਂ ਉਹਦੇ ਨਾ ਜਾਈਏ ਉਹ ਚੱਕਰ ਕਰਨੇ ਵੀ ਸਸਤਾ ਹੈ।
ਹਾਂਜੀ, ਠੀਕ ਹੈ। ਮਹਿੰਗਾ ਲਾਉਣਾ ਕਿ ਸਸਤਾ ਲਾਉਣਾ? ਹਾਂ ਹਾਂਜੀ ਹਾਂਜੀ।
ਤੇ ਉਹਦੇ ਵਿੱਚ ਜੇ ਵੀ ਲੀਕੇਜ ਹੋਊ ਇਹਨੂੰ ਖੋਲ ਕੇ ਤੁਸੀਂ ਰਿਪੇਅਰ ਕਰ ਦਾਂਗੇ, ਤੁਹਾਨੂੰ ਪਤਾ ਲੱਗ।
ਠੀਕ ਹੈ ਜੀ।
ਉਹਨੇ ਜਿਹੜਾ ਉਹ ਡਿਸਟ੍ਰੀਬਿਊਟਰ ਹੈ ਲੀਕ ਉਹਨੇ ਵੀ ਹੋਣਾ, ਉਹ ਕੰਮ ਛੱਡ ਦਿੰਦਾ, ਲੇਕਿਨ ਬਾਹਰ ਤੁਹਾਨੂੰ ਨਹੀਂ ਪਤਾ ਲੱਗਦਾ ਉਹਦੀ ਲੀਕੇਜ ਹੈ ਜਿਹੜੀ ਉਹ ਇੰਟਰਨਲ ਹੁੰਦੀ ਆਪਸ ਵਿੱਚ ਹੀ, ਉਹ ਰਿਪੇਅਰੇਬਲ ਨਹੀਂ ਹੈਗਾ।
ਠੀਕ ਠੀਕ ਹੈ ਜੀ। ਓਕੇ ਸਰ, ਇਹ ਫਿਰ
ਹਾਂਜੀ, ਇਹ ਆਪਣੇ ਡਸਟ ਵਾਸਤੇ ਡਰਾਈਵਰ ਨੂੰ ਦਿੱਕਤ ਨਾ ਆਵੇ ਤੇ ਸਾਰੇ ਲਾਏ ਨੇ।
ਹਾਂਜੀ, ਇਹ ਹਰੇਕ ਮਸ਼ੀਨ ਦੀ ਲਾ ਕੇ ਦਿੰਦੇ ਜੀ ਆਪਾਂ ਖਾਈ ਆਪਾਂ।
ਹਾਂਜੀ, ਹਰੇਕ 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 ਦੇ ਟੋਟਲ ਦੇ ਲਾ ਕੇ
ਠੀਕ ਹੈ। ਅੱਛਾ ਸਰ, ਇਹ ਤੁਸੀਂ ਹੋਰ ਦੱਸੋ, ਜਿਵੇਂ ਥ੍ਰੈਸ਼ਰ ਦੀ ਸਾਫਟ ਤੇ ਗੈਰ ਰਮ ਦੀ ਸਾਫਟ ਇਹ ਵੱਖੋ ਵੱਖਰੀ ਹੈ ਕਿ ਇੱਕ ਸਾਫਟ ਪਾਉਣੇ?
ਇੱਕ ਹੀ ਸ਼ਾਫਟ ਹੈ ਜੀ, ਤੇ ਜਿਹੜੀਆਂ ਇਹ ਪੁਲੀਆਂ ਨੇ ਦੋਨੇ, ਇਹ ਵੱਡੇ ਡਾਏ ਦੀਆਂ ਨੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਵੱਧ ਤੋਂ ਪਹਿਲਾਂ ਛੋਟਾ ਡਾਇਆ ਹੁੰਦਾ ਸੀ, ਹੁਣ ਇਹਦਾ ਵੱਡੇ ਡਾਏ ਦੀਆਂ ਨੇ।
ਓਕੇ,
ਇਹਦਾ ਵੱਧ ਤੋਂ ਵੱਧ ਚੱਕਰ ਡਾਊਨ ਵੀ ਆ ਸਕਦੇ ਨੇ, ਵੱਧ ਤੋਂ ਵੱਧ ਵੱਧ ਵੀ ਜਾ ਸਕਦੇ ਨੇ।
ਠੀਕ, ਵੱਧ ਵੀ ਜਾ ਸਕਦਾ।
ਠੀਕ ਹੈ, ਇਹਨੂੰ ਤੁਸੀਂ ਨੌ ਸੌ ਦੇ ਕਰੀਬ ਆਮ ਨਾਰਮਲ ਲਿਜਾ ਸਕਦੇ ਹੋ ਥ੍ਰੈਸ਼ਰ ਦੇ ਚੱਕਰਾਂ ਦੇ।
ਠੀਕ ਹੈ ਜੀ।
ਠੀਕ ਹੈ, ਘੱਟ ਤੋਂ ਘੱਟ ਤੁਸੀਂ ਇਹਨੂੰ ਪੰਜ ਸਾਢੇ ਪੰਜ ਸੌ ਸਾਢੇ ਚਾਰ ਸੌ ਤੱਕ ਵੀ ਸਾਡੀ ਮਸ਼ੀਨ ਤੱਕ ਆ ਗਈ, ਜਿਵੇਂ ਬਾਸਪਤੀ ਚੱਲਦੀ।
ਠੀਕ ਹੈ ਜੀ।
ਠੀਕ ਹੈ, ਬਾਕੀ ਇਹ ਸਾਰੀ ਜਿੰਨੀ ਪੁਲੀ ਹੈ ਅਸੀਂ ਦੇਗ ਦੇ ਵਿੱਚ ਨਹੀਂ ਯੂਜ਼ ਕਰਦੇ, ਸਾਡੀ ਪੁਲੀ ਐਸ ਜੀ ਆਇਰਨ ਦੇ ਵਿੱਚ ਗ੍ਰੇਡ ਚ ਬਣਦੀ ਹੈ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ, ਜਿੰਨੀ ਪੁਲੀ ਆ ਸਾਡੀ ਆਮ ਨਾਰਮਲ ਜਿਹੜੀ ਥੋੜੇ ਜਿਹੜੀ ਪਹਿਲਾਂ ਕਟਰ ਲਾਉਂਦੇ ਸੀ, ਅੱਜ ਵੀ ਲੱਗ ਰਹੀ ਆ।
ਹਾਂਜੀ ਹਾਂਜੀ,
ਕਿਸੇ ਪੁਲੀ ਨੂੰ ਸਾਡੀ ਟੋਟਲ ਮਸ਼ੀਨ ਤੇ ਕਿਸੇ ਵੀ ਕਟਰ ਨਹੀਂ ਹੋਊਗੀ, ਸਾਰਾ ਕਪਲੀਨ ਵਾਲਾ, ਚਾਹੇ ਛੋਟੀ ਆ ਚਾਹੇ ਵੱਡੀ ਆ, ਕਪਲੀਨ ਬੁਸ਼ ਵਾਲੀ ਹੋਊ।
ਕੱਟ ਨਹੀਂ, ਕਪਲੀਨ ਵਾਲਾ ਜੀ। ਬਸ ਆਹ ਚਾਰ ਨਟ ਖੋਲੋ ਜੀ, ਦੋ ਨਟ ਕੱਸੋ, ਪੁਲੀ ਬਾਹਰ ਆ ਜੀ।
ਹਾਂਜੀ, ਇਹਦਾ ਕੀ ਹੈ ਪੁਲੀ ਬਾਹਰ, ਇਹਦਾ ਤੁਹਾਨੂੰ ਕਾਰਨ ਦੱਸ ਦਿੰਦੇ ਕੀ ਹੈ।
ਹਾਂਜੀ
ਜਿਵੇਂ ਲਾਉਣੇ ਆ ਜਾਂ ਜੋ ਨਹੀਂ ਲਾਉਣਾ, ਅਸੀਂ ਵੀ ਦੂਜਾ ਲਾ ਸਕਦੇ ਆ।
ਹਾਂਜੀ, ਹਾਂ ਹਾਂ ਜੀ।
ਹੁਣ ਤੁਸੀਂ ਉਹ ਗੱਲ ਕਰੋਗੇ, ਤੁਸੀਂ ਸਾਡੇ ਕੋਲ ਮਸ਼ੀਨ ਲੈਣ ਆਉਣੇ, ਤੁਸੀਂ ਕਹੋਗੇ ਜੀ ਤੁਹਾਡਾ ਰੇਟ ਬਹੁਤ ਜ਼ਿਆਦਾ ਹੈ।
ਠੀਕ ਹੈ ਜੀ।
ਠੀਕ ਹੈ, ਉਹਦੀਆਂ ਗੱਲਾਂ ਨੇ। ਜੇ ਅਸੀਂ ਆਹ ਪੁਲੀ ਨੂੰ ਕਾਟਰ ਵਾਲੀ ਪੁਲੀ ਲਾ ਕੇ ਦਿੰਦੇ ਹਾਂ, ਉਹ ਪੰਜ ਰੁਪਈਏ 'ਚ ਲੱਗ ਜਾਣੇ ਆ।
ਹਾਂਜੀ, ਠੀਕ ਹੈ ਜੀ। ਓਕੇ,
ਇਹਦੇ ਤੇ ਆਹ ਪੁਲੀ ਦਾ ਕਪਲੀਨ ਬਣਾਉਣ ਤੇ ਪੰਜ ਸੌ ਰੁਪਈਆ ਲੱਗੇਗਾ।
ਦਸ ਗੁਣਾ ਦਾ ਫਰਕ ਪੈ ਗਿਆ ਜੀ
ਇਹ ਦੇਖ ਲਓ ਕਿੰਨੀਆਂ ਪੁਲੀਆਂ ਨੇ, ਇਹੀ ਚੀਜ਼ਾਂ ਨੇ ਜਿਹੜੀਆਂ ਕੁਆਲਿਟੀ ਉਹ ਰੇਟ ਵਧਾਉਂਦੀਆਂ।
ਰੇਟ ਵਧਾਉਂਦੀਆਂ ਨੇ।
ਇਹਦੇ 'ਚ ਅਸੀਂ ਕੰਪਰੋਮਾਈਜ਼ ਕੁਆਲਿਟੀ ਦੇ ਨਹੀਂ ਕਰਦੇ, ਰੇਟ ਜੋ ਅਸੀਂ ਜਾਇਜ਼ ਰੇਟ ਹੈ, ਲੇਕਿਨ ਮਸ਼ੀਨ ਦੇ ਕੁਆਲਿਟੀ ਦੇ ਇਹੀ ਕਾਰਨ ਹੁੰਦੇ ਨੇ, ਆਮ ਕਸਟਮਰ ਨੂੰ ਇਹ ਚੀਜ਼ਾਂ ਦਾ ਨਹੀਂ ਪਤਾ।
ਜਿਵੇਂ ਬਲੋਰ ਆ ਗਿਆ ਜੀ ਆਪਣਾ, ਇਹ ਬਲੋਰ ਦੇ ਫਿਰ ਆਪਾਂ ਚਾਦਰ ਕਿਹੜੀ ਲਾਉਣੇ ਆ ਜੀ?
ਹਾਂਜੀ, ਲੋਡ ਦੇ ਆਪਣੇ ਜਿਹੜਾ ਨਾਰਮਲ ਟਾਟਾ ਦੀ ਚਾਦਰ ਸਾਰੀ ਮਸ਼ੀਨ ਨੂੰ ਜੀ ਟੋਟਲ ਆਪਣੀ ਟਾਟਾ ਦੀ ਚਾਦਰ ਲੱਗੀ ਹੋਊ।
ਟਾਟਾ ਦੀ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਐਂਗਲ ਹੈ ਜਿਹੜਾ ਟੋਟਲ ਸੇਲ ਦਾ ਲੱਗਿਆ ਹੋਊ।
ਓਕੇ,
ਲੋਕਲ ਇੱਥੇ ਦਾ ਆਪਣੇ ਪੰਜਾਬ ਦਾ ਲੋਕਲ ਕੋਈ ਇਹਨੂੰ ਲੋਹਾ ਦਾ ਐਂਗਲ ਵੀ ਨਹੀਂ ਲਾਉਂਦੇ ਜੀ ਆਪਾਂ।
ਠੀਕ ਹੈ ਜੀ।
ਠੀਕ ਹੈ, ਤੇ ਉਦੋਂ ਬਾਅਦ ਜਿਵੇਂ ਐਂਗਲ ਦਾ ਆਪਾਂ ਚੱਲ ਰਹੇ ਹਾਂ, ਚਲੋ ਹਰੇਕ ਇਹ ਕਰਦਾ ਹੈ ਜੇ ਚਾਸੀ ਨੂੰ, ਇਹ ਤੋਂ ਗੱਲ ਵਿੱਚ ਮੇਰੇ ਚੇਤੇ ਆ ਗਈ ਚਾਸੀ ਦੀ ਕਰੈਕਿੰਗ ਦੀ।
ਹਾਂਜੀ ਹਾਂਜੀ ਹਾਂਜੀ,
ਜਦੋਂ ਐਮਪੀ ਦੂਰ ਚੱਲਦੀਆਂ ਨੇ ਤਾਂ ਕੁਝ ਕੀ ਕਰਦਾ, ਇਹਨੂੰ ਕਰੈਕਿੰਗ ਚਾਸੀ ਦੇ ਜੜ ਚੋਂ ਐਂਗਲ ਨੂੰ ਕਰੈਕਿੰਗ ਆਉਂਦੀ।
ਪੈਕਿੰਗ ਹੋ ਜਾਂਦੀ ਹੈ ਜੀ।
ਹਾਂ, ਸਾਡੀ ਮਸ਼ੀਨ ਜਿੰਨਾ ਚਿਰ ਰਹੂ ਚਲਾਓ, ਸਾਡੀ ਮਸ਼ੀਨ ਨੂੰ ਕਦੇ ਵੀ ਐਂਗਲ ਨੂੰ ਕਰੈਕਿੰਗ ਨਹੀਂ ਆਊ।
ਹਾਂਜੀ, ਓਕੇ, ਹਾਂਜੀ ਹਾਂਜੀ,
ਉਹਦਾ ਮੇਨ ਕਾਰਨ ਆ, ਅੱਗੇ ਉਹਦੇ ਮੈਂ ਤੁਹਾਨੂੰ ਦਿਖਾ ਰਿਹਾ, ਇੱਧਰ ਆਓ। ਚਾਸੀ ਬਣ ਗਈ, ਇਹਦੇ ਨਾਲ ਸਪੋਰਟ ਦਾ ਇੱਕ ਐਂਗਲ ਲਾਇਆ ਹੋਇਆ, ਇਹ ਸਾਰੇ ਹੀ ਲਾਉਂਦੇ ਨੇ, ਇਹ ਸਪੋਰਟ ਦੇ ਨਾਲ ਲਾ ਰਹੇ ਆਪਾਂ ਮਜ਼ਬੂਤੀ।
ਬਣ ਗਈ ਜੀ। ਓਕੇ, ਠੀਕ ਹੈ ਜੀ। ਮਜ਼ਬੂਤੀ ਖਾਤਰ ਜੀ।
ਇੱਧਰ ਆ ਜਾਓ ਜੀ ਦੂਜੀ ਸਾਈਡ, ਇਹ ਜਾਸੀ ਬਣ ਗਈ। ਜਿੰਨੀ ਕੰਬਾਈਨ ਇੰਡਸਟਰੀ ਦੇ ਵਿੱਚ ਜਾਓਗੇ, ਉਹਦੇ ਨਾਲ ਇੱਕ ਐਂਗਲ ਲੱਗੇ।
ਹਾਂਜੀ, ਐਂਗਲ ਲੱਗਿਆ ਹੁੰਦਾ ਜੀ,
ਅਸੀਂ ਇਹ ਨਾਲ ਇੰਨੀ ਚੌੜੀ ਪਲੇਟ ਲਾਈ ਹੋਈ ਹੈ, ਨਾਲ ਬੈਡ ਇਹਦਾ ਇੰਨਾ ਚੌੜਾ ਪੀਸ ਬਣ ਗਿਆ ਜੀ।
ਪਲੇਟ ਲੱਗੀ ਵੀ ਹੈ। ਓਕੇ,
ਇਹ ਕਦੇ ਐਂ ਧੜਕਾ ਦੇ ਕੇ ਸਾਡੀ ਮਸ਼ੀਨ ਦੀ ਚਾਸੀ ਨਹੀਂ ਕਰਿਆ।
ਕਰੈਕਟ ਹੋਊ।
ਅਸੀਂ ਰਿਟਰਨ ਗਰੰਟੀ ਦੇ ਸਕਦੇ ਹਾਂ।
ਸੁਖਦੇਵ ਸਿੰਘ ਜੀ, ਜਿਹੜੇ ਐਲੀਵੇਟਰ ਆ ਗਏ ਜੀ, ਇਹ ਫੋਲਡ ਆ ਗਏ ਜੀ ਆਪਣੇ?
ਹਾਂਜੀ ਹਾਂਜੀ ਉੱਤੋਂ ਅਸੀਂ ਇਸ ਨੂੰ ਦੂਜੇ ਲੋਟ ਥੱਲੇ ਫੋਲਡਿੰਗ ਹੈ ਜੀ। ਅਸੀਂ ਇੱਕ ਸਾਡਾ ਸਾਈਡ ਫੋਲਡਿੰਗ ਵੀ ਹੈ, ਦੋਨਾਂ 'ਚ ਬਣਾਉਂਦੇ ਆ।
ਠੀਕ ਹੈ ਜੀ। ਓਕੇ,
ਇੱਕ ਸਾਈਡ ਫੋਲਡਿੰਗ ਵੀ ਆਹ ਮਸ਼ੀਨ ਆ ਜਿਹੜਾ ਆਉਂਡ ਤੇ ਉੱਪਰੋਂ ਫੋਲਡਿੰਗ ਕਰਿਆ ਹੋਇਆ। ਇਹ ਵੀ ਕਸਟਮਰ ਦਾ ਕੀ ਹੈ, ਕਸਟਮਰ ਨੂੰ ਹੌਲੀ ਹੌਲੀ ਪਤਾ ਲੱਗਦਾ ਸੀ ਸਾਈਡ ਫੋਲਡਿੰਗ ਜਿਹਦੀ ਔਨ ਡਿਮਾਂਡ ਦਿੰਦੇ ਆ, ਸਾਈਡ ਲੈ ਲਓ ਤੇ ਇਦਾਂ ਦਾ ਲੈ ਲਓ।
ਠੀਕ ਹੈ ਜੀ,
ਉਹ ਸਾਈਡ ਫੋਲਡਿੰਗ ਹੈ ਜਿਹੜਾ ਲਾ ਲਾਤਾ, ਲਾਉਣ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਖੋਲਦੇ ਹੋ, ਉਹ ਸਾਰਾ ਨਹੀਂ ਖੁੱਲਦਾ, ਉਹਦੇ ਵਿੱਚ ਰੇਲ ਹੁੰਦੀ ਆ, ਉਹ ਸਾਰਾ ਖਿੰਡਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਹੁੰਦੀ ਹੈ ਵਿੱਚ।
ਜਿਹਨੇ ਚਲਾਇਆ, ਜਿਵੇਂ ਤੁਸੀਂ ਚਲਾਇਆ, ਤੁਹਾਨੂੰ ਪਤਾ ਲੱਗ ਗਿਆ। ਉਹ ਕਹਿੰਦੇ ਵੀ ਉੱਤੋਂ ਹੈ ਇੰਨਾ ਤੱਕ ਨੇ ਕਸਟਮਰ ਦੀ ਡਿਮਾਂਡ ਤੇ ਸਾਨੂੰ ਦੱਸ ਕੇ ਇਹ ਉੱਪਰੋਂ ਫੋਲਡਿੰਗ ਹੈ।
ਠੀਕ ਹੈ ਜੀ।
ਤੇ ਉਹ ਕਹਿੰਦੇ ਸਾਰਾ ਖੁੱਲਣ ਦੀ ਨਹੀਂ, ਅਸੀਂ ਸਾਈਡ ਫੋਲਡਿੰਗ ਵੀ ਦਿੰਦੇ ਆ, ਉੱਤੋਂ ਵੀ ਦਿੰਦੇ ਆ, ਥੱਲੇ ਵੀ ਆ। ਇਹਦੀ ਰੇਲਿੰਗ ਟੌਪ ਤੇ ਐਂਡ ਇਹ ਸਟੇਨਲੈਸ ਸਟੀਲ ਦਾ, ਬਾਕੀ ਟਾਟਾ, ਹਾਂਜੀ, ਬਾਕੀ ਟਾਟਾ ਸਟੀਲ ਹੈ।
ਥੱਲੇ ਵੀ। ਹਾਂਜੀ, ਇਹ ਇਹ ਸਟੀਲ ਦਾ ਹੈ ਜੀ। ਠੀਕ ਹੈ ਜੀ। ਰੇਲ ਦੀ ਜ਼ਿਆਦਾ ਘਸਾਈ ਹੋਣੀ ਹੈ ਜੀ।
ਰੇਲ ਦੀ ਜ਼ਿਆਦਾ ਉਹੀ ਉਹ ਤੁਹਾਨੂੰ ਦੱਸਿਆ ਸਟੇਨਲੈਸ ਸਟੀਲ ਦਾ, ਥੱਲੇ ਵਾਲੇ ਢੱਕਣ, ਉੱਪਰਲਾ ਟੌਪ ਹੈਡ।
ਠੀਕ ਹੈ ਜੀ। ਇਹ ਆ ਗਿਆ ਏਅਰ ਫਿਲਟਰ ਟੈਂਕ ਜੀ।
ਏਅਰ ਟੈਂਕ ਹੁਣ ਜਿਵੇਂ ਆਪਣਾ ਜਦੋਂ ਪਹਿਲਾਂ ਵੀ ਲਾ ਰਹੇ ਸੀ, ਉਹਦਾ ਬਹੁਤ ਹਾਈ ਕੁਆਲਿਟੀ ਦਾ ਟੈਂਕ ਲਾਉਣਾ ਪੈਂਦਾ।
ਹਾਂਜੀ,
ਕਾਰਨ ਕੀ ਹੈ ਕਿ ਜਿਹੜਾ ਇੰਜਣ ਹੈ ਬੀ ਐਸ ਫੋਰ, ਏਅਰ ਤੋਂ ਬਿਨਾਂ ਨਹੀਂ ਚੱਲਦੇ।
ਠੀਕ ਹੈ ਜੀ। ਨਹੀਂ ਚੱਲਦਾ।
ਇਹਨੂੰ ਯੂਰੀਆ ਨੂੰ ਨਾਲ ਏਅਰ ਦੇਣੀ ਪੈਂਦੀ ਹੈ।
ਹਾਂਜੀ,
ਸਾਰੀ ਜ਼ਿੰਦਗੀ ਇਹ ਟੈਂਕ ਦੇ, ਜੇ ਟੈਂਕ ਮਾੜਾ ਲਾਤਾ ਤਾਂ ਨਹੀਂ ਚੱਲਦਾ।
ਨਹੀਂ ਚੱਲਦਾ ਜੀ।
ਬਹੁਤ ਹਾਈ ਕੁਆਲਿਟੀ ਦਾ ਟੈਂਕ ਲਾਉਣਾ।
ਜਿਹੜਾ ਏਅਰ ਡਰਾਈ ਹੈ ਜੀ, ਇਹ ਆਪਣਾ ਆ ਗਿਆ ਇੰਜਣ ਦਾ ਜੀ,
ਇਹ ਸਾਰਾ ਇਹ ਇਹ ਅਸ਼ੋਕ ਲੇਲੈਂਡ ਦਾ ਉਹਨਾਂ ਤੋਂ ਆਉਂਦਾ ਸਾਰਾ ਕੁਝ, ਉਹਨਾਂ ਦਾ ਆਉਂਦਾ ਸਾਰਾ।
ਉਹਨਾਂ ਦਾ ਜੀ। ਠੀਕ ਹੈ ਜੀ। ਇਹਦੇ ਫਿਰ ਆਹ ਸਾਈਡ ਟਾਕੀਆਂ ਲਾਤੀਆਂ ਜੀ ਇੱਥੇ।
ਆਹ। ਹਾਂਜੀ, ਇਹ ਜਿਹੜੀ ਸਾਈਡ ਹੈ, ਹੁਣ ਆਹ ਦੇਖੋ ਜੀ ਤੁਸੀਂ, ਆਪਾਂ ਆਹ ਟਾਕੀ ਦੀ ਗੱਲ ਕਰਦੇ ਹਾਂ।
ਹਾਂਜੀ ਹਾਂਜੀ
ਇਹ ਦੇਖ, ਜੇ ਆਪਾਂ ਇਹਨੂੰ ਦੇਖੀਏ ਤਾਂ ਇੱਕ ਛੋਟੀ ਜਿਹੀ ਆਈਟਮ ਹੈ, ਠੀਕ ਹੈ।
ਹਾਂਜੀ,
ਇਹ ਤੁਹਾਨੂੰ ਕਿਸੇ ਵਿੱਚ ਵੀ ਨਹੀਂ ਮਿਲੂ ਮਸ਼ੀਨ 'ਚ ਬਿਨਾਂ ਕੇਸ।
ਠੀਕ ਹੈ ਜੀ।
ਕੀ ਹੈ ਹੁਣ ਦੇਖੋ, ਆਹ ਦੇਖੋ ਜੀ, ਆਹ ਆਹ ਡੱਬ ਹੈ ਨਾ,
ਦੱਬ ਦਿੱਤੀ ਜੀ,
ਤੇ ਇਦਾਂ ਹੀ ਚਾਸੀ ਚੋਂ ਵੀ ਡੱਬ ਹੈ।
ਦੱਬ ਆ ਜੀ,
ਜਦੋਂ ਮਸ਼ੀਨ ਚੱਲਦੀ ਹੈ, ਤੁਸੀਂ ਕਿਸੇ ਆਮ ਨਾਰਮਲ ਦੇ ਦੇਖ ਲਿਓ, ਉੱਥੇ ਇੱਥੋਂ ਦੀ ਡੱਕੇ ਤੇ ਡਸਟ ਆਊ, ਠੀਕ ਹੈ।
ਆਉਂਦੀ ਹੈ ਜੀ।
ਇੰਨੀ ਮਿਹਨਤ ਕਰਨੀ ਪੈਂਦੀ ਆ ਡੱਬ ਕਰਕੇ, ਇਹਦੇ ਵਿੱਚ ਡੱਬ ਵੱਜਦੀ, ਇੱਥੋਂ ਦੀ ਨਾ ਡੱਕਾ ਆਵੇ ਨਾ ਡਸਟ ਆਵੇ। ਇਹ ਵੀ ਚਾਸੀ ਸੀਲ ਲਾਈ ਹੋਈ ਹੈ ਜੀ, ਇਹ ਤਾਂ ਨਮ ਦੇ ਦੇਣ ਦੀ ਲੋੜ ਨਹੀਂ।
ਇਹ ਤਾਂ ਸੀਲ ਹੀ ਲੱਗੀ ਜੀ ਇੱਕ ਪ੍ਰਕਾਰ ਦੀ। ਓਕੇ ਜੀ,
ਇਹੀ ਇਹ ਚੀਜ਼ਾਂ ਕੁਆਲਿਟੀ ਨੇ ਜੀ ਸਾਡੀ।
ਠੀਕ ਹੈ ਜੀ। ਸੁਖਦੇਵ ਸਿੰਘ ਜੀ, ਇੱਕ ਹੈਲਪਰ ਦਾ ਕੰਮ ਚੱਕਤਾ, ਗੋਲ ਜਾਲੀ ਲਾਤੀ ਜੀ ਹੈ।
ਹਾਂਜੀ, ਇਹ ਗੋਲ ਵੀ ਹੈ ਜੀ, ਨਾਲ ਉੱਤੇ ਨੋਰਮ ਡਬਲ ਹੈ ਜੀ।
ਠੀਕ ਹੈ ਜੀ।
ਜੇ ਇਹਨੂੰ ਕੋਈ ਦਿੱਕਤ ਜਲਦੀ ਦੇ ਵਿੱਚ ਕੋਈ ਬੈਲਟ ਟੁੱਟ ਜੇ ਤਾਂ ਉੱਤੇ ਡਬਲ ਹੈ ਜੀ।
ਹਾਂਜੀ
ਜਿਵੇਂ ਪਹਿਲਾਂ ਸਿੰਪਲ ਹੁੰਦੀਆਂ ਸੀ, ਡਬਲ ਵੀ ਹੈ, ਰਾਉਂਡ ਵੀ ਹੈ, ਡਬਲ ਹੈ ਜੀ।
ਹਾਂਜੀ, ਠੀਕ ਹੈ। ਤੇ ਅੱਗੇ ਆ ਗਿਆ ਡੀਜ਼ਲ ਟੈਂਕ ਜੀ।
ਡੀਜ਼ਲ ਟੈਂਕ ਤਿੰਨ ਸੌ ਪੈਂਹਠ ਤਿੰਨ ਸੌ ਪੈਂਹਠ ਲੀਟਰ ਦਾ ਜੀ।
ਕਿੰਨੇ ਲੀਟਰ ਦਾ ਜੀ ਇਹ? ਤਿੰਨ ਸੌ ਪੈਂਹਠ ਲੀਟਰ ਦਾ ਜੀ।
ਹਾਂਜੀ, ਇਹਦਾ ਜਿਹੜਾ ਜੁਆਇੰਟ ਹੈ ਜੀ, ਇਹ ਸਕਾਟ ਦਾ ਸਕਾਟ ਵੈਲਡਿੰਗ ਹੈ ਜੀ। ਇਹ ਦੂਜੀ ਆ ਜਿਹੜਾ ਜੁਆਇੰਟ ਹੈ ਨਾ, ਇਹ ਨਾਰਮਲ ਨਹੀਂ ਲੱਗਿਆ।
ਠੀਕ ਹੈ ਜੀ। ਹਾਂਜੀ,
ਆਹ ਦੇਖੋ, ਇਹ ਸਕਾਟ ਵੈਲਡਿੰਗ ਨਾ, ਇਹ ਲੀਕ ਨਹੀਂ ਹੋਊਗਾ ਜੀ।
ਇਹ ਲੀਕ ਨਹੀਂ ਹੋਊਗਾ ਜੀ।
ਹਾਂਜੀ,
ਲਾਈਫ ਟਾਈਮ ਦੀ ਗਾਰੰਟੀ ਹੈ ਜੀ ਇਹਦੀ।
ਲਾਈਫ ਟਾਈਮ ਦੀ ਗਾਰੰਟੀ ਹੈ ਜੀ, ਅਸੀਂ ਆਹ ਦੇ ਬਦਲ ਕੇ ਨਵਾਂ ਦਵਾਂਗੇ।
ਠੀਕ ਆ।
ਇਹ
ਫਿਰ ਇਹਦੀ ਵੀ ਇੱਕ ਹੋਰ ਆ, ਜ਼ਿਆਦਾਤਰ ਆਪਾਂ ਆਮ ਜਾਂਦੇ ਆ, ਆਹ ਸਟਿੱਪਣੀ ਨਹੀਂ ਕੋਈ ਦਿੰਦਾ ਹੈਗਾ।
ਟਿੱਪਣੀ ਜੀ ਦੇਖੋ, ਅਸੀਂ ਕਸਟਮਰ ਦੀ ਡਿਮਾਂਡ ਤੇ ਰੱਖੀ ਹੈ, ਠੀਕ ਹੈ।
ਠੀਕ ਹੈ ਜੀ।
ਉਹ ਜੋ ਕੁਝ ਵੀ ਲੈਂਦੇ ਜੋ ਹੈ ਉਹ ਅਸੀਂ ਨਾਲ ਦਿੰਦੇ ਹਾਂ। ਜੇ ਅਕਸਰ ਨਹੀਂ ਲੈਣਾ ਚਾਹੁੰਦਾ, ਅਸੀਂ ਉਹਦਾ ਰੇਟ ਲੈਸ ਕਰਦੇ
ਠੀਕ, ਹਾਂਜੀ, ਉਹਦਾ ਰੇਟ ਲੈਸ ਕਰ ਦਿੰਦੇ ਆ ਜੀ, ਯਾਨੀ ਸਟਿੱਪਣੀ ਆਪਾਂ ਲਾਜ਼ਮੀ ਦਿੰਦੇ ਆ ਜੀ।
ਅਸੀਂ ਨਾਲ ਦਿੰਦੇ ਹਾਂ, ਅਸੀਂ ਨਾਲ ਦਿੰਦੇ ਹਾਂ।
ਇੱਕ ਆਹ ਬਹੁਤ ਵਧੀਆ ਚੀਜ਼ ਕਰੀ ਆ, ਲਾਈਟਾਂ ਉੱਪਰ ਚੱਕਦੀਆਂ ਬ੍ਰੇਕ।
ਲਾਈਟਾਂ ਹਾਂਜੀ, ਫਿਰ ਇੱਥੇ ਟੁੱਟਣ ਦਾ ਤੁਹਾਨੂੰ ਪਤਾ ਹੀ ਹੈ, ਅਗਲਾ ਪੈਰ ਰੱਖ ਕੇ ਚੜ੍ਹਦਾ ਤਾਂ ਹਾਈਟ ਤੇ ਲੈ ਕੇ ਗਏ। ਇੱਕ ਜਿੱਦਾਂ ਪੰਜ ਸਟਾਵਾ ਕਰਨਾ ਜੀ, ਲੱਕੜ ਦੇ ਗੁੱਟ ਹੈ ਜੀ।
ਠੀਕ ਹੈ ਜੀ। ਇਹ ਜੀ ਸਟਾਰ ਆਕਰ ਪੰਜ ਪਾਉਣੇ ਆਪਾਂ। ਠੀਕ ਹੈ। ਜਿਹੜੀਆਂ ਸੀਪਾਂ ਨੇ ਜੀ
ਸੀਪ ਇਹਦੀ ਜੀ ਟੋਟਲ ਬਾਹਰ ਤੇ ਪੱਚੀ ਹੈ ਜੀ, ਬਾਹਰ ਅਗਲੀ ਹੈ ਜੀ ਪੱਚੀ, ਇਹਦਾ ਕਲੀਨਿੰਗ ਏਰੀਆ ਪੱਚੀ ਪਿਛਲੀ ਹੈ ਜੀ।
ਬਾਹਰ ਤੇ ਪੱਚੀ, ਇਹ ਤਾਂ ਸਤਾਸੀ ਇੰਚ ਹੋ ਗਈਆਂ ਜੀ।
ਹਾਂਜੀ, ਸਤਾਸੀ ਹੈ ਜੀ।
ਫਿਰ ਇਹਨੇ ਤਾਂ ਦਾਣਾ ਕੀ ਦਿਖਾਉਣਾ ਜੀ?
ਨਾ ਜੀ ਨਾ, ਮਤਲਬ ਨਹੀਂ ਦਾਣਾ ਦਾਣਾ ਦਿਖਾਉਣ ਜਾਂ ਮਤਲਬ ਸਾਡੀ ਮਸ਼ੀਨ 'ਚ ਪਹਿਲਾਂ ਜਦੋਂ ਅਸੈਂਬਲੀ ਸਾਡੀ ਛੋਟੀ ਵੀ ਸੀ ਸੀਪ, ਇਹਦੇ ਬਰਾਬਰ ਜਿਵੇਂ ਵਧਾਤੀ ਨਾ ਆਹ ਇੰਨੀ, ਤੇ ਜਦੋਂ ਪਹਿਲਾਂ ਸੀ ਤੇ ਅਸੀਂ ਸਾਡੀ ਮਸ਼ੀਨ ਦਾਣਾ ਨਹੀਂ ਜੀ ਦਿਖਾਉਂਦੀ।
ਹਾਂਜੀ ਹਾਂਜੀ, ਠੀਕ ਹੈ ਜੀ।
ਉਹਦਾ ਮੇਨ ਕੀ ਹੈ, ਆਮ ਬੰਦੇ ਜੋ ਵੀ ਹੈ ਦਾਣਾ ਦਿਖਾਉਣ ਦਾ, ਉਹ ਅਸੈਂਬਲੀ ਦੀ ਸਟੋਕ ਤੇ ਡਿਪੈਂਡ ਕਰਦਾ ਜੀ।
ਠੀਕ ਹੈ ਜੀ।
ਉਹ ਜੀ ਕਈ ਬਹੁਤ ਨੇ ਉਹਦੀ ਸਟੋਕ ਨਹੀਂ ਮਿਲਦੀ, ਸਹੀ ਨਹੀਂ ਹੁੰਦੀ, ਅਪ ਡਾਊਨ ਨਹੀਂ, ਇਹ ਸਹੀ ਜੇ ਸਟੋਕ ਮਸ਼ੀਨ ਦਾਣਾ ਨਹੀਂ ਦਿਖਾਉਂਦੀ।
ਹਾਂ ਹਾਂਜੀ, ਠੀਕ। ਗ੍ਰੀਨ ਰੰਗ ਆ ਬਾਹਰ ਤੇ ਆਪਾਂ ਅੰਦਰ ਵਾਈਟ ਕਰਤਾ ਜੀ ਹੈ।
ਹਾਂਜੀ, ਇਹਦਾ ਮੇਨ ਇਹਦਾ ਵੀ ਕਾਰਨ ਹੈ ਜੀ, ਜੇ ਅਸੀਂ ਅੰਦਰ ਵੀ ਜੀ ਗ੍ਰੀਨ ਕਰਦੇ ਹਾਂ, ਬਾਹਰ ਗ੍ਰੀਨ ਹੈ, ਤਾਂ ਸਾਡਾ ਬਹੁਤ ਘੱਟ ਟਾਈਮ ਲੱਗਦਾ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ,
ਇਹਨੂੰ ਇਹ ਰੰਗ ਨੂੰ ਚੇਂਜ, ਇਹ ਡਬਲ ਹੁੰਦਾ ਜੀ, ਡਬਲ।
ਅੱਛਾ ਡਬਲ ਹੋ ਗਿਆ ਜੀ।
ਹਾਂ, ਇਹਨੂੰ ਸਾਨੂੰ ਮੰਨ ਲਓ ਪੰਜ ਚਾਰ ਘੰਟੇ ਸਾਡੇ ਖਾਂਦਾ। ਪਹਿਲਾਂ ਸਿੰਗਲ ਹੋ ਕੇ ਡਬਲ ਹੋਊ, ਫਿਰ ਆਪਣੇ ਭੱਠੀ 'ਚ ਜਾਂਦਾ।
ਠੀਕ ਹੈ ਜੀ।
ਇਹਦਾ ਮੇਨ ਕਾਰਨ ਕੀ ਹੈ ਜੀ, ਅਸੀਂ ਅੰਦਰ ਗ੍ਰੀਨ ਕਰਦੇ ਹਾਂ।
ਠੀਕ, ਹਾਂਜੀ, ਠੀਕ ਹੈ ਜੀ।
ਹੁਣ ਆਪਾਂ ਉਰੇ ਖੜੇ ਹਾਂ, ਕੋਈ ਲਾਈਟ ਨਹੀਂ, ਬਲਬ ਨਹੀਂ, ਤੁਹਾਨੂੰ ਸੀਪਾਂ ਤੇ ਨਜ਼ਰ ਆ ਰਿਹਾ ਨਾ।
ਉਹ ਅੰਦਰ ਸਾਰੀ ਆ ਰਿਹਾ ਜੀ।
ਇਹਦੇ ਨਾਲ ਵੀਰ ਜੀ ਇਹ ਤਾਂ ਕਰਿਆ, ਜਿੱਥੇ ਵਾਈਟ ਕਲਰ ਹੋਊ ਤੁਹਾਨੂੰ ਲਾਈਟ ਜ਼ਿਆਦਾ ਪਊ ਅੰਦਰ।
ਠੀਕ ਹੈ ਜੀ।
ਆਮ ਕੋਈ ਕੰਪਨੀ ਵਾਲਾ ਅੰਦਰ ਬੈਡ ਡਬਲ ਨਹੀਂ ਕਰਦਾ।
ਇੱਕ ਜਣੀ ਲਾਈਟ ਦਾ ਕੰਮ ਹੀ ਦੇਦਾ,
ਲਾਈਟ ਕਰਕੇ ਅਸੀਂ ਅੰਦਰੋਂ ਇਹ ਲਾਈਟ ਰੰਗ ਕਰਿਆ ਹੈ, ਲਾਈਟ ਨਾਲ ਅੰਦਰ ਤੁਹਾਨੂੰ ਚਾਨਣ ਪੈਂਦਾ ਹੈ, ਹਨੇਰਾ ਨਹੀਂ ਪਊ।
ਚਾਨਣ ਪਊਗਾ। ਇੱਕ ਐ ਮੰਨ ਲਓ ਵੀ ਅੰਦਰ ਲਾਈਟ ਹੀ ਲਾਤੀ ਇੱਕ।
ਹੁਣ ਤੁਹਾਡੇ ਸਾਹਮਣੇ ਹੁਣ ਦੇਖੋ, ਆਪਣੇ ਕੋਲੇ ਛੇ ਵਜੇ ਹੋਏ ਨੇ, ਅੰਦਰ ਤੁਹਾਨੂੰ ਸਾਰਾ ਨਜ਼ਰ ਆ ਰਿਹਾ, ਥ੍ਰੈਸ਼ਰ ਤੱਕ ਜਾ ਰਿਹਾ।
ਹਾਂਜੀ, ਨਜ਼ਰ ਆ ਰਿਹਾ ਤੁਰ ਥ੍ਰੈਸ਼ਰ ਤੱਕ ਜਾ ਰਿਹਾ ਜੀ ਜਿਹੜਾ ਵੀ ਹੈ ਹਨਾ ਜੀ।
ਹਾਂਜੀ
ਜਿਵੇਂ ਸੁਖਦੇਵ ਸਿੰਘ ਜੀ, ਆਹ ਬਰਾਗਟੀਆਂ ਹੁੰਦੀਆਂ ਨੇ, ਇਹ ਆਮ ਤੌਰ ਮਸ਼ੀਨ ਦੇ ਇੱਥੇ ਹੁੰਦੀਆਂ ਨੇ ਐਂਗਲ ਤੋਂ ਅੱਗੇ।
ਹਾਂਜੀ, ਇਹ ਜਿਹੜੀ ਬਰਾਕੀ, ਇਹ ਬਰਾਕੀ ਸੀਗੀ, ਇਹ ਜਦੋਂ ਪਹਿਲਾਂ ਉੱਥੇ ਹੁੰਦੀਆਂ ਸੀ, ਜਦੋਂ ਇਹਦੀ ਅਸੈਂਬਲੀ ਛੋਟੀ ਹੁੰਦੀ ਸੀ, ਮੰਨ ਲਓ ਇਹ ਨੱਬੇ ਇਕਾਨਵੇਂ ਚ ਜਦੋਂ ਜਦੋਂ ਛੋਟੀ, ਹਾਂਜੀ, ਜਦੋਂ ਦੀ ਇੱਥੇ ਸੈਂਟਰ ਲੱਗਿਆ ਹੁੰਦਾ, ਉਸ ਤੋਂ ਬਾਅਦ ਅਸੈਂਬਲੀਆਂ ਵਧਾਤੀਆਂ, ਆਮ ਨੇ ਉੱਥੇ ਹੀ ਚੱਲਦੀਆਂ ਨੇ।
ਹਾਂਜੀ, ਜਦੋਂ ਮੰਨ ਲਓ ਅੜਤਾਲੀ ਇੰਚ ਸੀਪਾਂ ਵਾਲੀ। ਹਾਂਜੀ, ਠੀਕ ਹੈ ਜੀ।
ਉਹ ਕੁਛ ਨੇ ਲਾਈਆਂ, ਉਹ ਇੱਥੋਂ ਲੰਮਾ ਕਰਕੇ ਲਾ ਦਿੰਦੇ ਨੇ, ਸਿੰਗਲ ਪੱਤੀ ਜਾਂ ਝੋਲ ਮਾਰਦੀ ਜਾਂ ਟੁੱਟ ਜਾਂਦੀਆਂ ਨੇ, ਚੱਲੀਆਂ ਨੇ।
ਚੱਲੀਆਂ ਜੀ।
ਆਪਾਂ ਵਧਾ ਕੇ ਇਹ ਡਬਲ ਕਰਕੇ ਲਾਇਆ ਹੈ, ਅੱਜ ਤੱਕ ਆਪਣੀ ਇਹ ਟੁੱਟੀ ਨਹੀਂ।
ਹਾਂਜੀ, ਠੀਕ ਹੈ ਜੀ।
ਤੇ ਆ ਵੀ ਡਬਲ ਪੱਤੀ ਹੈ।
ਓਕੇ,
ਅਲਮੀਨੀਅਮ ਟੋਟਲ ਬਰਾਕੀ ਵਰਦੇ ਮੇਨ ਥੱਲੇ ਸ਼ਾਰਟ ਨਾਲ ਲਾ ਕੇ ਤਾਂ ਲਾਉਣੇ ਆ ਕਿ ਤੁਹਾਡੀ ਸੀਪ ਜਾਂ ਬੈੱਡ ਅਸੈਂਬਲੀ ਟੁੱਟੇ ਨਾ।
ਟੁੱਟੇ ਨਾ ਜੀ।
ਜੇ ਉੱਥੇ ਆਊਗੀ ਮਗਰ
ਅੱਛਾ ਜੀ, ਅੱਗੋਂ ਅੱਗੇ ਆ ਗਿਆ ਟੂਲ ਜੀ।
ਇਹ ਟੂਲ ਆ ਗਿਆ।
ਟੂਲ ਦੇ ਵੀ ਲੌਕ ਲਾਤਾ ਜੀ।
ਹਾਂਜੀ, ਲੌਕ ਲੱਗਿਆ ਹੋਇਆ, ਡਬਲ ਲੌਕ ਹੁੰਦਾ ਇਹਨੂੰ।
ਹਾਂਜੀ,
ਇਹ ਬੰਦ ਕਰਾਂਗੇ, ਇੱਥੇ ਲੌਕ ਲੱਗ ਸਕਦਾ।
ਠੀਕ ਹੈ ਜੀ। ਤੇ ਫਿਰ ਬੈਟਰੀ ਆਪਾਂ ਕਿਹੜੀਆਂ ਦਿੰਦੇ ਆ ਜੀ?
ਬੈਟਰੀ ਆਕਸਾਈਡ ਦੀ,
ਠੀਕ ਹੈ, ਸਾਈਡ ਦੀ।
ਆਕਸਾਈਡ ਦੀ ਵਰਤੋਂ ਸ਼ੁਰੂ ਤੋਂ ਉਹ ਬੈਟਰੀ ਨਹੀਂ
ਠੀਕ ਹੈ ਜੀ, ਓਕੇ ਜੀ।
ਮੈਂ ਬੈਲਟ ਹੈ ਜਿੰਨੀ ਆਪਣੀ ਟੈਕਸ ਦੀ ਬੈਲਟ ਹੈ।
ਹਾਂਜੀ, ਠੀਕ ਹੈ ਜੀ।
ਤੇ ਹੁਣ ਜਿਵੇਂ ਐਸਐਮ ਦੀ ਘੋੜੀ ਆ ਦੇਖੋ ਜੀ,
ਆਹ ਆ ਗਈ ਜੀ।
ਕਿਸੇ ਨੂੰ ਬਿਲਕੁਲ ਵੀ ਪਤਾ ਨਹੀਂ ਲੱਗੂ ਵੀ ਆਹ ਘੋੜੀ ਲੱਗੀ ਹੋਈ ਆ ਥੱਲੇ।
ਠੀਕ ਹੈ ਜੀ। ਇਹਦਾ ਫਿਰ
ਇੰਜਨ ਤੋਂ ਉਹਨੂੰ ਡਰਾਈਵ ਹੈ ਜੀ, ਆਹ ਆਹ ਡਰਾਈਵ ਬੈਲਟ ਇੱਥੇ ਪੈਂਦੀ ਹੈ ਜੀ, ਜੋੜਾ ਉਹ ਪਿੱਛੇ ਦੀ ਉਹਨੂੰ ਲੰਘ ਜਾਂਦਾ।
ਸਿਰੇ ਸਿੰਘ ਜੀ, ਜਦੋਂ ਆਪਾਂ ਫਲੈਟ ਲੀਵਰ ਲਾਉਣਾ ਫੇਰ ਲੱਗਦਾ ਨਾਲ ਇਹ ਕਿ ਅਲੱਗਾ ਇਹਦਾ?
ਹਾਂਜੀ, ਨਾਲ ਲੱਗਦਾ। ਨਹੀਂ ਨਹੀਂ, ਨਾਲ ਲੱਗੂ ਜੀ ਇਹ। ਜੇ ਲਾਇਦਾ ਲਾਇਦਾ ਕਰਤਾ ਤਾਂ ਉਹ ਜੇ ਉਹਨੇ ਲੀਵਰ ਮਗਰਲਾ ਨਾ ਲਾਇਆ, ਮੂਹਰਲਾ ਲਾ ਲਿਆ, ਚੋਕ ਹੋ ਕੇ ਸਟਾਵਾ ਉਹ ਇੱਕ ਇਕੱਠਾ ਚੱਲਣਾ ਚਾਹੀਦਾ ਜੀ, ਇਹ ਇਕੱਠਾ ਹੀ ਚੱਲਦਾ ਜੀ।
ਹਾਂਜੀ, ਤਾਂ ਭੰਨੂਗਾ, ਇਕੱਠਾ ਚੱਲਣਾ ਚਾਹੀਦਾ ਜੀ। ਠੀਕ ਹੈ ਜੀ। ਅਸੈਂਬਲੀ ਕਿਹੜੀ ਆ ਗਈ ਕਿ?
ਅਸੈਂਬਲੀ ਸਾਰੀ ਸੱਤ ਨੰਬਰ ਦੀ ਹੈ ਜੀ, ਬਰੈਕਟੀ ਸਾਰੀ ਐਲੂਮੀਨੀਅਮ ਚ ਆ ਜਾਂਦੀ ਹੈ ਜੀ।
ਠੀਕ ਹੈ ਜੀ, ਓਕੇ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਪੁਲੀ ਨੂੰ ਦੱਸਦਾ, ਜਿਵੇਂ ਬਲੋਰ ਹੈ, ਇਹਨੂੰ ਡਬਲ ਬੈਲਟ ਦਿੰਨੇ ਪੰਜ ਸੀਟ, ਉਹ ਉਹ ਸੀਟ ਹੈ ਬਣਾਉਂਦੇ ਅਸੀਂ ਵੀਹ ਕਰਕੇ ਡਬਲ ਕਰਤੀ ਵੀ ਟੁੱਟੇ ਨਾ,
ਅੱਛਾ, ਇਹ ਤਾਂ ਸਿੰਗਲ ਬੈਲਟ ਹੁੰਦੀ ਆ ਆਮ ਤਾਂ ਜੀ। ਠੀਕ ਹੈ ਜੀ।
ਇਹਦੀ ਲਾਈਫ ਜ਼ਿਆਦਾ ਵੱਧ
ਲੈ ਇੱਕ ਆਹ ਛੋਟੀ ਪੁਲੀ ਕਿਵੇਂ ਅੰਦਰ ਦੇਤੀ
ਇਹ ਛੋਟੀ। ਜੇ ਆਪਾਂ ਇਹਦੇ ਚੱਕਰ ਵਧਾਉਣੇ ਨੇ, ਆਹ ਖੋਲੋ, ਇਹਨੂੰ ਉਲਟਾ ਕੇ ਪਾ ਲਓ, ਚੱਕਰ ਵਧਾ ਲਓ, ਚਾਹੇ ਕਰ ਝੋਨੇ 'ਚ ਕਣਕ 'ਚ ਜੇ ਚੇਂਜ ਹੋ ਗਈ।
ਵੀ ਜਾਨੀ ਇਹ ਨਹੀਂ ਹੈਗਾ ਵੀ ਪੁਲੀ ਬਦਲਾਉਣ ਨੂੰ ਭੱਜਣਾ ਪਊਗਾ ਬਾਜ਼ਾਰ ਵੀ ਪੁਲੀ ਹੋਰ ਲੈ ਕੇ ਆਓ, ਨਾਲ ਹੀ ਹੈ ਜੀ।
ਨਹੀਂ ਜੀ ਨਹੀਂ, ਨਾ ਨਾ ਨਾ, ਨਾਲੇ ਹੈ, ਨਾ ਜੀ ਨਾ, ਨਾਲੇ ਨਾਲ। ਤੇ ਜਿਵੇਂ ਇਹ ਪੁੜੀ ਆ, ਅੰਦਰ ਆਹ ਬੈਲਟ ਹੈ, ਇਹ ਐਲੀਵੇਟਰ ਨੂੰ ਹੈ ਜੀ, ਬਰਮ ਬਾਡੀ ਦੇ ਜਿਹੜੇ ਐਲੀਵੇਟਰ ਨੇ, ਐਲੀਵੇਟਰ ਵੀ ਅਸੀਂ ਸਿੰਗਲ ਸਿੰਗਲ ਚੱਲਦੇ ਕਰੇ ਹੋਏ।
ਹਾਂਜੀ, ਠੀਕ ਹੈ ਜੀ। ਅੱਛਾ, ਸਿੰਗਲ ਸਿੰਗਲ ਘਰੇ ਨੇ ਜੀ, ਡਬਲ ਨਹੀਂ ਚੱਲਦੇ।
ਹਾਂਜੀ, ਆ ਇਧਰੋਂ ਚੱਲਦਾ ਦੂਜਾ, ਜੇ ਇੱਕ ਤੋਂ ਡਰਾਈਵ ਦਿੰਨੇ ਆ, ਆਮ ਦੇ ਬੇਸਮੈਂਟ ਪਹਿਲਾਂ ਹੁੰਦੀਆਂ ਸੀ, ਉਹ ਜੇ ਇੱਕ ਐਲੀਵੇਟਰ ਚੋਕ ਹੁੰਦਾ, ਦੂਜਾ ਨਾਲ ਦੀ ਨਾਲ ਚੋਕ ਹੋ ਜਾਂਦਾ, ਜਦੋਂ ਖੜ ਗਿਆ ਦੂਜੇ ਨੇ ਚੋਕ ਹੋਣਾ।
ਹਾਂਜੀ ਹਾਂਜੀ ਹਾਂਜੀ।
ਹੁਣ ਇਹਦੇ ਜੇ ਇੱਕ ਚੋਕ ਦਿੱਕਤ ਆ ਗਈ ਦਾਣਿਆਂ ਦੀ ਤਾਂ ਇੱਕ ਹੋਊ, ਦੂਜੇ ਨੂੰ ਪ੍ਰੋਬਲਮ।
ਦੂਜਾ ਕੁਛ ਨਹੀਂ ਹੁੰਦਾ ਜੀ, ਇਹ ਸਿੰਗਲ ਹੈ ਜੀ।
ਇਹ ਸਿੰਗਲ ਸਿੰਗਲ।
ਤੇ ਆਪਣੇ ਥ੍ਰੈਸ਼ਰ ਦੇ ਆ ਗਿਆ ਸੈਂਸਰ ਲੱਗਿਆ ਜੀ।
ਹਾਂਜੀ, ਥ੍ਰੈਸ਼ਰ ਹੈ ਜੀ। ਆਮ ਕੀ ਹੈ ਜਿਹੜਾ ਥ੍ਰੈਸ਼ਰ ਆਰਪੀਐਮ ਮੀਟਰ ਹੁੰਦਾ ਏ, ਇਹ ਇਕੱਲਾ ਥ੍ਰੈਸ਼ਰ ਨੂੰ ਲੱਗਦਾ, ਆਪਾਂ ਗਾਈਡਰਮ ਦਾ ਵੀ ਦੇ
ਹਾਂਜੀ, ਥ੍ਰੈਸ਼ਰ ਨੂੰ ਹੁੰਦਾ ਜੀ। ਅੱਛਾ, ਆਪਾਂ ਗਾਇ ਡਰਮ ਤੇ ਵੀ ਲਾਤਾ।
ਨਾ ਵੀ ਇਹਦੋਂ ਇੰਜਨ ਕਿੰਨੇ ਚੱਕਰ ਦੇ ਵੱਧਦੇ ਆ ਤਾਂ ਆਪਾਂ ਨੂੰ ਇਹਦਾ ਵੀ ਪਤਾ ਲੱਗ ਜਾਂਦਾ।
ਠੀਕ ਹੈ ਜੀ।
ਗਾਈਡਰਮ ਦੀ ਪੁਲੀ ਆਪਣੀ ਇਹ ਵੀ ਨਾਵ ਵਾਲੀ ਹੈ ਜੀ।
ਸਾਰੀਆਂ ਨਾਵ ਵਾਲੀਆਂ ਟੋਟਲੀ ਆ ਗਈਆਂ ਜੀ।
ਹਾਂਜੀ, ਉਦੋਂ ਬਾਅਦ ਹਾਂਜੀ ਉਦੋਂ ਬਾਅਦ ਜਿਹੜਾ ਥ੍ਰੈਸ਼ਰ ਦੇ ਜਿਹੜੀ ਸ਼ਾਫਟ ਆਪਾਂ ਬੈਰਿੰਗ ਪਾਉਣੇ ਆ, ਆਮ ਦੇ ਵਿੱਚ ਕੀ ਹੈ ਇੱਥੇ ਜੀ ਤਰੇਹਠ ਸੌ ਗਿਆਰਾਂ ਦਾ ਡਬਲ ਬੈਰਿੰਗ ਯੂਜ਼ ਕੀਤਾ ਜਾਂਦਾ।
ਹਾਂਜੀ ਹਾਂਜੀ,
ਇਹਦੇ ਆਪਾਂ ਡਬਲ ਗੋਲੀ ਦਾ ਜੂਸੀ ਟਾਈਪ ਬੈਰਿੰਗ ਯੂਜ਼ ਕਰਦੇ ਆ, ਜੂਸੀ ਨਹੀਂ ਆ, ਡਬਲ ਗੋਲੀ ਦਾ ਬੈਰਿੰਗ ਹੁੰਦਾ ਵੱਡਾ।
ਵੱਡਾ ਜੀ।
ਹਾਂ, ਇਹਦੇ ਵਿੱਚ ਜਿਹੜਾ ਜੇ ਮੰਨ ਲਓ ਸ਼ਾਫਟ ਦੇ ਵਿੱਚ ਐਮਐਮ ਚ ਵੀ ਬਲ ਹੋਵੇ ਤਾਂ ਤੁਹਾਡੀ ਚਾਸੀ ਵਾਈਬ੍ਰੇਸ਼ਨ ਨਹੀਂ ਕਰੂ, ਉਹ ਬਲ ਝੱਲ ਲੈਂਦਾ, ਕਦੇ ਸ਼ਾਫਟ ਨਹੀਂ ਟੁੱਟੂ।
ਹਾਂਜੀ, ਬੈਰਿੰਗ ਜੀ। ਠੀਕ ਹੈ ਜੀ।
ਇਹਦੇ ਵਿੱਚ ਆਪਾਂ ਯੂਸੀ ਦੋ ਸੌ ਗਿਆਰਾਂ ਦਾ ਤਾਂ ਹੀ ਹੈ ਜਿਹੜਾ ਹੁਣ ਅਗਲਾ ਆਮ ਕਹਿੰਦਾ ਜੀ ਤੁਹਾਡੇ ਯੂਸੀ ਗਿਆਰਾਂ ਦਾ, ਯੂਸੀ ਗਿਆਰਾਂ ਜਿਹੜਾ ਆਪਾਂ ਜੋੜਾ ਪਾਉਨੇ ਆ ਹੁਣ ਫੇਰ ਉਹੀ ਕੁਆਲਿਟੀ ਤੇ ਰੇਟ ਤੇ ਆ ਜਾਂਦੀ ਆ ਗੱਲ ਵੀ ਤੁਹਾਡੀ ਮਹਿੰਗੀ ਕਿਉਂ ਆ।
ਹਾਂਜੀ ਹਾਂਜੀ ਹਾਂਜੀ, ਰੇਟ ਤੇ ਆ ਗਈ ਗੱਲ, ਮਹਿੰਗੀ ਕਿਉਂ ਆ ਜੀ?
ਜਿਹੜਾ ਇੱਥੇ ਜੋੜਾ ਪਾਉਣੇ ਆ, ਜੇ ਦੋ ਬੈਰਿੰਗ ਆਪਾਂ ਜੋੜਾ ਮੰਨ ਲਓ ਐਨ ਬੀ ਸੀ ਦਾ ਲੈ ਕੇ ਪਾਈਏ ਤਾਂ ਉਹ ਜੇ ਹਜ਼ਾਰ ਹਜ਼ਾਰ ਦਾ ਆਪਾਂ ਮੰਨ ਲਓ ਸੋਚਦੇ ਹਾਂ ਦੋ ਹਜ਼ਾਰ ਦੇ ਆਊ।
ਹਾਂਜੀ, ਠੀਕ ਹੈ ਜੀ। ਦੋ ਹਜ਼ਾਰ ਦਾ ਹੋ ਗਿਆ ਜੀ।
ਹਾਂਜੀ, ਤੇ ਮਾਰਕੀਟ ਦੀ ਤੁਸੀਂ ਐਨ ਟੀ ਐਨ ਦਾ ਗਿਆਰਾਂ ਨੰਬਰ ਦਾ ਜੂਸੀ ਬੈਰਿੰਗ ਦਾ ਰੇਟ ਤੁਸੀਂ ਪਤਾ ਕਰ ਲਿਓ, ਤੁਹਾਨੂੰ ਪਤਾ ਲੱਗੂ ਕੋਸਟ ਕੀ ਹੈ।
ਹਾਂਜੀ, ਅੱਛਾ ਜੀ, ਕਾਸਟ ਜੀ ਦੁੱਗਣੀ ਹੈ ਜੀ ਇਹਦੇ ਨਾਲ।
ਇਹ ਤੁਹਾਨੂੰ ਤੁਸੀਂ ਆਪ ਦੇਖ ਲਈ, ਕਸਟਮਰ ਜਾ ਕੇ ਪੁੱਛੂ, ਮੈਂ ਇਹਦੇ ਬਾਰੇ ਨਾ ਦੱਸਾਂ।
ਹਾਂਜੀ, ਇਹਦੀ ਹੈ ਜੀ।
ਇਹਦਾ ਵੀ ਇਹੀ ਚੀਜ਼ ਹੈ ਵੀ ਇਹਦਾ ਹਾਂ, ਲੇਕਿਨ ਸ਼ਾਫਟ ਤੁਹਾਡੇ ਬਲਦੀ ਹੋਵੇ ਨਾ ਤੁਹਾਡੀ ਚਾਸੀ ਵਾਈਬ੍ਰੇਸ਼ਨ ਕਰਕੇ ਚਾਸੀ ਨੂੰ ਕਰੈਕਟ ਹੋਏ, ਨਾ ਤੁਹਾਡੀ ਸ਼ਾਫਟ ਨੂੰ।
ਹਾਂਜੀ, ਠੀਕ ਹੈ ਜੀ। ਹੁਣ ਚੱਲੀਏ ਆਪਾਂ ਕੈਬਨ ਦਿਖਾ ਦਈਏ।
ਹਾਂਜੀ
ਸੁਖਦੇਵ ਸਿੰਘ, ਆਮ ਆਪਾਂ ਕੰਬਾਈਨਾਂ ਦੇ ਦੇਖਦੇ ਆ, ਆਹ ਜਿਹੜਾ ਬਰਮ ਵਾਲਾ ਹੁੰਦੀ ਹੈਗੀ ਘੋੜੀ, ਇਹ ਖੁੱਲੀ ਹੁੰਦੀ, ਆਪਾਂ ਆਹ ਕਿਉਂ ਬੰਦ ਜੇ ਕਰਕੇ ਲਾਤੀ?
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਵੀ ਮੇਨ ਵੀਰ ਜੀ ਕਾਰਨ ਹੈ, ਇਹਦਾ ਮੈਨੂੰ ਵੀ ਨਹੀਂ ਸੀ ਪਤਾ ਵੀ ਇਹ ਕੀ ਕੀ ਚੀਜ਼ ਕਿਉਂ ਲਾਇਆ।
ਹਾਂਜੀ,
ਇਹ ਵੀ ਮੈਂ ਦੋ ਹਜ਼ਾਰ ਬਾਈ ਚ ਉਰੇ ਆਇਆ ਤਾਂ ਮੈਨੂੰ ਵੀ ਇੱਥੇ ਆ ਕੇ ਇੱਥੇ ਸਿੱਖਣ ਨੂੰ ਮਿਲਿਆ।
ਠੀਕ ਹੈ ਜੀ, ਠੀਕ ਹੈ ਜੀ।
ਜਦੋਂ ਤੁਸੀਂ ਔਗਰ ਖੋਲੋਗੇ, ਤੁਸੀਂ ਅੱਜ ਤੱਕ ਤੁਹਾਨੂੰ ਵੀ ਨਹੀਂ ਨਾ ਕਿਸੇ ਨੂੰ ਫੋਰਮੈਨ ਪੁੱਛ ਲਓ, ਕਦੇ ਵੀ ਅੰਦਰਲੇ ਬਲ ਦਾ ਬਲ ਮਿਲਾ ਕੇ ਨਹੀਂ ਪਾਉਂਦਾ, ਜਿੱਥੇ ਆਉਂਦੇ ਨੇ ਉੱਥੇ ਹੀ ਲਾ ਦਿੰਦੇ ਨੇ।
ਹਾਂਜੀ, ਨਹੀਂ ਪਿਆ ਜੀ, ਉੱਥੇ ਹੀ ਲਾਉਂਦੇ ਨੇ
ਫਿਰ ਉਹ ਉੱਥੇ ਦਾਣੇ ਕ੍ਰਾਸ ਟੁੱਟਦਾ ਜਾਂ ਉੱਥੇ ਥੋੜੇ ਜਿਹੇ ਦਾਣੇ ਪਏ ਰਹਿੰਦੇ ਨੇ ਜਾਂ ਖੋਲਦੇ ਇੰਨੇ ਕੁ ਦਾਣੇ ਥੱਲੇ ਡਿੱਗਦੇ ਨੇ।
ਟੁੱਟਦਾ ਜੀ। ਠੀਕ ਹੈ ਜੀ,
ਇਹਦਾ ਜੀ ਇਹ ਲਾਇਆ ਹੋਇਆ ਹੈ, ਇਹਦਾ ਜਿਹੜਾ ਅੰਦਰਲਾ ਬਲ ਹੈ, ਇੱਧਰਲਾ ਬਲ ਉਹਨੂੰ ਬਿਲਕੁਲ ਮੈਕਸ ਮੈਚ ਕਰਕੇ ਬਹੁ ਉਲਟ ਪੈ ਨਹੀਂ ਸਕਦਾ ਜੀ ਇਹ।
ਮੈਚ ਕਰਕੇ ਲੱਗੂ। ਅੱਛਾ, ਇਹਦੇ ਵਾਸਤੇ ਹੈ ਜੀ।
ਹਾਂ, ਚਾਹੇ ਥੋੜੀ ਜਿਹੀ ਤੁਹਾਡੇ ਦੇਖਣ ਦੇ ਵਿੱਚ ਇਹਦੀ ਕੀਮਤ ਦਸ ਕੁ ਰੁਪਈਏ ਹੋਊ, ਪਰ ਇਹ ਕੁਆਲਿਟੀ ਬਸ ਇਹ ਕੁਆਲਿਟੀ ਦਾ ਕੁਆਲਿਟੀ ਕਰਕੇ ਲਾਇਆ ਹੈ ਜੀ ਇਹ ਵੀ ਸਾਡਾ।
ਹਾਂਜੀ, ਕੁਆਲਿਟੀ ਟੌਪ ਦੀ ਹੈ। ਸੁਖਦੇਵ ਸਿੰਘ ਜੀ, ਇੱਕ ਤਾਂ ਕੈਬਨ ਬਹੁਤ ਆਪਣਾ ਖੁੱਲਾ ਢੁੱਲਾ, ਦੂਜੀ ਨੰਬਰ ਆ ਐਡਜਸਟੇਬਲ ਵੀ ਕਰਤਾ।
ਹਾਂਜੀ, ਇਹ ਇਹਦਾ ਐਡਜਸਟੇਬਲ ਹੈ ਜੀ, ਖੋਲੋ ਇਹਨੂੰ ਸਟੀਅਰਿੰਗ ਅੱਗੇ।
ਅੱਛਾ ਜੀ,
ਹਾਂਜੀ, ਇਹ ਆਪਾਂ ਇਹ ਵੀ ਆਪਣਾ ਸਟੀਲ ਚ ਹੈ ਜੀ, ਇਹ ਫਾਈਬਰ ਚ ਨਹੀਂ ਲਾਇਆ ਹੈਗਾ ਵੀ ਹਾਂ ਫਾਈਬਰ ਚ ਲਾਉਂਦੇ ਨੇ ਐਡਜਸਟੇਬਲ, ਫਾਈਬਰ ਦਾ ਟੁੱਟ ਜਾਂਦਾ ਕਰੈਕ।
ਹਾਂਜੀ
ਤੇ ਸਾਰਾ ਇਹ ਪਿੱਲਰ ਬਾਕਸ ਹੈ ਜਿਹੜਾ ਇਹਦਾ, ਇਹ ਸਟੀਲ ਚ ਬਣਿਆ ਹੋਇਆ।
ਹਾਂਜੀ ਹਾਂਜੀ, ਸਟੀਲ 'ਚ ਬਣਿਆ ਜੀ।
ਹਾਂਜੀ, ਡਬਲ ਬ੍ਰੇਕ ਡਬਲ ਪੈਡਲ ਆ ਗਿਆ ਜੀ, ਹੈਂਡ ਬ੍ਰੇਕ ਆ ਗਈ ਜੀ।
ਤੇ ਇੱਕ ਆਹ ਹੈਂਡ ਬ੍ਰੇਕ, ਇਹ ਵੀ ਕੇਐਸ ਨਹੀਂ ਕਰਿਆ ਜੀ ਹੈਂਡ ਬ੍ਰੇਕ ਕਿਸੇ ਨੇ ਹੋਰ ਤਾਂ ਅੱਜ ਤੱਕ ਮੈਂ ਤਾਂ ਨਹੀਂ ਦੇਖਿਆ ਜੀ।
ਹਾਂਜੀ ਹਾਂਜੀ ਹਾਂ, ਨਾ ਇਹ ਹੈਂਡ ਬ੍ਰੇਕ ਆ ਗਿਆ ਜੀ, ਡਬਲ ਪੈਡਲ ਆ ਗਈ। ਤੇ ਉਧਰ ਦੇਖੋ ਜੀ, ਉਹ ਜਿਹੜਾ ਪੈਰ ਵਾਲੀ ਰੇਸ ਹੈ ਜੀ, ਤਾਂ ਤੁਸੀਂ ਦੱਬ ਲਿਆ ਨਾ, ਹੁਣ ਤੁਸੀਂ ਮੈਨੂੰ ਉਹ ਪੁੱਛੋ ਵੀ ਆ ਸਰੀਆ ਜਿਹਾ ਕਿਉਂ ਲਾਇਆ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਕਾਹਦੇ ਵਾਸਤੇ ਲਾਇਆ ਜੀ?
ਇਹ ਵੀਰ ਜੀ ਕੋਈ ਮੇਰੇ ਵਰਗਾ ਜੇ ਮੰਨ ਲਓ ਇੱਥੇ ਸਾਈਡ ਤੇ ਵੀ ਤੁਸੀਂ ਤੋਂ ਥੱਕ ਗਏ ਨਾ, ਪੈਰ ਜੇ ਛੁੱਟ ਜਾਏ, ਇਹਦੇ ਸਾਈਡ ਤੇ ਰੱਖ ਕੇ ਵੀ ਦੱਬੋ ਉਹਨੂੰ।
ਹਾਂ ਜੀ, ਠੀਕ, ਜਿੱਧਰ ਨੂੰ ਮਰਜ਼ੀ ਘੁਮਾ ਲਓ ਜੀ।
ਹਾਂਜੀ, ਵੀ ਐ ਜਿੰਨਾ ਮਰਜ਼ੀ ਪੈਰ ਘੁਮਾਈ ਜਾਓ, ਉਧਰ ਨੂੰ ਦੱਬ ਲਓ ਜਿੱਧਰ ਨੂੰ ਮਰਜ਼ੀ ਗਿਆ, ਉਹਦੀ ਉਹਦੇ ਕਰਕੇ ਇਹ ਵਧਾਇਆ ਹੋਇਆ।
ਓਕੇ,
ਅੱਗੇ ਗੇਅਰ ਲੀਵਰ ਆ ਜਾਂਦੇ ਨੇ ਜੀ, single single gear lever.
single Single ਕਰਤਾ ਜੀ।
ਹਾਂਜੀ, ਸਾਰਿਆਂ ਦੇ, ਕਿਉਂਕਿ ਜੇ ਇਕੱਠਾ ਇੱਕ ਲੀਵਰ ਲਾਉਣੇ ਆ, ਉਹਦੇ ਵਿੱਚੋਂ ਜਦੋਂ ਕੰਪਾਸ ਵਗੈਰਾ ਘਸ ਜਾਂਦੀ ਹੈ, ਫਿਰ ਉਹ ਗੇਅਰ ਫਸਣ ਦੀ ਦਿੱਕਤ ਬਹੁਤ ਆਉਣ ਲੱਗ ਜਾਂਦੀ ਹੈ।
ਹਾਂਜੀ ਹਾਂਜੀ,
ਇਹ 'ਚ ਜਿਹੜੀ ਵੱਧ ਘੱਟ ਕਰਨੀ ਹੈ ਆਪਾਂ ਸਿੰਗਲ ਉਹੀ ਰਾਡ ਤੋਂ ਕਰ ਸਕਦੇ
ਉਸੇ ਰਾੜ ਤੋਂ ਜੀ। ਤੇ ਇੱਕ ਪੈਰ ਵਾਲੀ ਰੇਸ ਹੋ ਗਈ ਜੀ, ਇੱਕ ਹੱਥ ਵਾਲੀ ਹੋ ਗਈ, ਆਹ ਨਾਲ ਬਟਨ ਵਾਲੀਆਂ, ਤਿੰਨ ਆਪਸ਼ਨਾਂ ਦੇਤੀਆਂ ਜੀ, ਜਿਹੜੀ ਮਰਜ਼ੀ ਵਰਤ ਲਓ।
ਤਾਂ ਹੱਥ ਵਾਲੀ ਆ ਗਈ, ਨਾਲ ਬਟਨ ਵਾਲੀਆਂ ਨੇ, ਤਿੰਨ ਆਪਸ਼ਨ ਹੈ, ਜਿਹੜੀ ਮਰਜ਼ੀ ਵਰਤ।
ਠੀਕ ਹੈ ਜੀ। ਕਨੈਕਟਰ ਸਾਈਡ ਤੇ ਸੀਟ ਲਾਤੀ ਜੀ।
ਹਾਂਜੀ,
ਹੈ ਇੱਕ ਆਹ ਟੂਲ ਲਾਤਾ ਜੀ। ਹੈ
ਇਹ ਟੂਰ ਆ ਰੋਡ ਥੱਲੇ ਆ ਗਿਆ ਜੀ, ਇਹ ਇਹ ਟੈਗ ਆ ਗਿਆ, ਬਾਕੀ ਉਹ ਦੋ ਪਿੱਛੇ ਆ ਜਾਂਦੇ ਨੇ ਜੀ, ਇੱਕ ਪੂੰਛ ਆ ਜਾਂਦਾ, ਇੱਕ ਸਾਈਡ ਤੇ ਆ ਜਾਂਦਾ,
ਹਾਂਜੀ, ਠੀਕ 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 ਹੈ ਜੀ। ਟੈਂਕ ਨੂੰ ਦੇਖਣ ਵਾਸਤੇ ਦੋ ਸ਼ੀਸ਼ੇ ਲਾਤੇ ਜੀ, ਟੈਂਕ ਬੰਦ ਆ ਗਿਆ ਜੀ।
ਦੋਨੇ ਸਾਈਡ ਸ਼ੀਸ਼ੇ ਆ ਗਏ ਜੀ।
ਹੈ
ਹਾਂਜੀ, ਟੌਪ ਤੋਂ ਉੱਤੋਂ ਸਾਰਾ ਬੰਦ ਹੈ ਜੀ ਟੈਂਕ।
ਅੱਛਾ ਸੁਖਦੇਵ ਸਿੰਘ ਜੀ, ਇੱਕ ਹੋਰ ਆ, ਮਸ਼ੀਨਾਂ ਬਣੀ ਜਾਂਦੀਆਂ ਨੇ ਬਹੁਤ, ਪਰ ਆਹ ਅੱਗ ਬੁਝਾਉਣ ਵਾਲਾ ਯੰਤਰ ਕੋਈ ਨਹੀਂ ਦਿੰਦਾ।
ਇਹ ਇਹ ਜ਼ਰੂਰੀ ਹੈ ਜੀ, ਗਵਰਨਮੈਂਟ ਕਰਨੀ
ਠੀਕ ਹੈ ਜੀ, ਇਹ ਲਾਜ਼ਮੀ ਆ।
ਲਾਜ਼ਮੀ ਹੈ ਜੀ। ਸਰਕਾਰ ਕਹਿੰਦੀ ਹੈ ਇੰਨੇ ਦੀ ਹੈ ਤੇ ਲਾਜ਼ਮੀ ਹੈ। ਸਰਕਾਰ ਦੀਆਂ ਹਦਾਇਤਾਂ, ਜਦੋਂ ਟੈਸਟਿੰਗ ਤੇ ਮਸ਼ੀਨ ਜਾਂਦੀ ਹੈ ਉੱਥੇ ਨਾਲ ਲੱਗਿਆ ਹੋਇਆ ਜਾਂਦਾ, ਪੂਰੇ ਨਹੀਂ ਦਿੰਦੇ, ਕਸਟਮਰ ਨੂੰ ਪਤਾ ਹੀ ਨਹੀਂ, ਨਾ ਕੋਈ ਮੰਗਦਾ।
ਹਾਂਜੀ, ਠੀਕ ਹੈ ਜੀ।
ਜਿਹੜੀ ਟੈਸਟਿੰਗ ਤੇ ਸੀ ਐਮ ਬੀ ਨੂੰ ਹਿਸਾਰ ਮਸ਼ੀਨ ਜਾਂਦੀ ਹੈ, ਉੱਥੇ ਬਿਨਾਂ ਤੋਂ ਭੇਜ ਕੇ ਦੇਖਿਓ, ਤੁਹਾਡੀ ਐਂਟਰ ਨਹੀਂ ਹੁੰਦੀ ਮਸ਼ੀਨ।
ਹਾਂਜੀ, ਪਾਸ ਨਹੀਂ ਕਰਦੇ। ਠੀਕ ਹੈ ਜੀ,
ਅਸੀਂ ਉਹ ਹਦਾਇਤਾਂ ਮੁਤਾਬਕ ਅਸੀਂ ਨਾਲ ਦਿੰਦੇ ਹਾਂ।
ਓਕੇ ਜੀ। ਟੂਲ ਦੇਤਾ ਜੀ। ਹੈ
ਬਾਕੀ ਮਿਊਜ਼ਿਕ ਸਿਸਟਮ ਹੈ ਜੀ ਨਾਲ ਸਾਰਾ।
ਇਹ ਮਿਊਜ਼ਿਕ ਸੈੱਟ ਆਪਾਂ ਲਾ ਕੇ ਹੀ ਦਿੰਨੇ ਆ ਜੀ।
ਹਾਂਜੀ, ਸਾਰਾ ਕੰਪਲੀਟ ਲਾ ਕੇ ਦਿੰਦੇ ਹਾਂ।
ਓਕੇ ਜੀ। ਛਤਰੀ ਸੁਤਰੀ ਬਹੁਤ ਸੋਹਣੀ ਬਣਾਈ ਆ ਯਾਰ ਸਾਰੀ ਜੀ,
ਹਾਂ, ਸਾਰੀ ਸਾਰੀ ਲੋਹੇ ਦੇ ਵਿੱਚ ਹੈ ਜੀ, ਸਾਰੀ ਸਾਰੀ ਟਾਟਾ ਸਟੀਲ ਚ ਹੈ ਜੀ ਇਹ। ਚੈਲੰਜ, ਹਾਂ, ਕੋਈ ਚੈਲੰਜ ਕਰ ਦੇਵੇ ਅਸੀਂ ਦੇਣਦਾਰ ਹੋਵਾਂਗੇ।
ਸਾਰੀ ਜੀ। ਓਕੇ। ਇੱਕ ਲੋਕਾਂ ਦਾ ਬਹੁਤ ਰੌਲਾ ਪੈ ਰਿਹਾ ਸੀ ਵੀ ਯੂਰੀ ਵਾਲਾ ਇੰਜਣ ਆ, ਯੂਰੀ ਵਾਲਾ ਇੰਜਣ ਆ, ਆਪਾਂ ਕਿਹੜਾ ਇੰਜਣ ਵਰਤਦੇ ਆਂਗੇ?
ਹਾਂਜੀ ਹਾਂਜੀ, ਆਪਣੇ ਕੋਲ ਦੋਨੇ ਆਪਸ਼ਨਾਂ ਨੇ।
ਅੱਛਾ ਜੀ,
ਹਾਂਜੀ, ਦੇਖੋ ਇਹਦੇ ਵਿੱਚ ਜਿਹੜੀ ਇਹ ਕੰਬਾਈਨ ਹੈ, ਇਹ ਐਗਰੀਕਲਚਰ ਦੇ ਵਿੱਚ ਚਲੀ ਜਾਂਦੀ ਹੈ।
ਹਾਂਜੀ, ਠੀਕ ਹੈ ਜੀ।
ਹੁਣ ਤੁਸੀਂ ਜਿਹੜਾ ਯੂਰੀਆ, ਇਹ ਪੋਲਿਊਸ਼ਨ ਖਤਮ ਕਰਨ ਵਾਸਤੇ ਲਾਇਆ ਗਿਆ, ਹੋਰ ਇਹਦਾ ਕੋਈ ਰੋਲ ਨਹੀਂ।
ਹਾਂਜੀ, ਲਾਇਆ, ਸਹੀ ਗੱਲ ਹੈ ਜੀ।
ਠੀਕ ਹੈ, ਜਿਹੜਾ ਐਜੂਕੇਟਡ ਬੰਦਾ ਜਿਹਨੂੰ ਪਤਾ ਹੈ, ਯੂਰੀਏ ਨੂੰ ਲਾਜ਼ਮੀ ਸਮਝਦਾ ਵੀ ਪੋਲਿਊਸ਼ਨ ਨਾ ਹੋਵੇ, ਸਲੈਂਸਰ ਵਗੈਰਾ ਵੀ ਸਾਫ਼ ਸੁਥਰੀ ਰਹੇ, ਮੈਂ ਯੂਰੀਆ ਚਲਾਉਣਾ।
ਠੀਕ ਹੈ ਜੀ,
ਜਿਹੜਾ ਹੁਣ ਮੇਰੇ ਮੈਂ ਆ, ਮੈਂ ਕਹੂੰ ਜਿਹੜਾ ਖਰਚਾ ਵੱਧ ਗਿਆ, ਅਸੀਂ ਦੇਖ ਕੇ ਚਲਾਉਣਾ।
ਚਲਾਉਣਾ।
ਫਾਈਨੈਂਸ਼ੀਅਲੀ ਦਿੱਕਤਾਂ ਉਹ ਕਸਟਮਰ ਦੀਆਂ ਜਾਂ ਲਾ ਲਓ, ਹੁਣ ਆਪਾਂ ਨੂੰ ਪਤਾ ਹੀ ਆ, ਉਹ ਆਮ ਲੋਕ ਕਹਿੰਦੇ ਅਸੀਂ ਬਿਨਾਂ ਯੂਰੀਆ ਤੋਂ।
ਠੀਕ ਹੈ ਜੀ।
ਹੁਣ ਲੋਲੈਂਡ ਹੈ, ਬਿਨਾਂ ਯੂਰੀਆ ਤੋਂ ਵੀ ਇੰਜਣ ਆ ਰਿਹਾ, ਦੂਜਾ ਵੀ ਆ ਰਿਹਾ। ਇੱਦਾਂ ਆਇਸ਼ਰ ਜਾਂ ਜਿਹੜਾ ਕਸਟਮਰ ਦੀ ਆਇਸ਼ਰ ਹੈ, ਲੇਲੈਂਡ ਹੈ, ਜਿਹੜਾ ਕਸਟਮਰ ਦੀ ਡਿਮਾਂਡ ਹੈ, ਅਸੀਂ ਉਹੀ ਇੰਜਣ
ਜਿਹੜਾ ਯੂਰੀ ਆਪਣਾ ਲੈ ਲੈਣ ਚਾਹੁੰਦਾ ਇੱਕ ਵਿਦਆਊਟ ਯੂਰੀਏ ਤੇ ਯੂਰੀ ਵਾਲਾ, ਉਹਦੀ ਕੀਮਤ ਦਾ ਕੋਈ ਫਰਕ ਆ?
ਤੋਂ ਅਸੀਂ ਇਸ ਟਾਈਮ ਕੋਈ ਫਰਕ ਨਹੀਂ ਹੈ, ਲੇਕਿਨ ਹੈ ਆਉਣ ਵਾਲੇ ਟਾਈਮ 'ਚ ਵਧਾਉਣ ਦੇ ਕੀ ਹੈ, ਅਸੀਂ ਜੋ ਹੁਣ ਦੇ ਰਹੇ ਹਾਂ ਸੇਮ ਰੇਟ ਤੇ।
ਹਾਂਜੀ, ਠੀਕ ਠੀਕ ਹੈ ਜੀ। ਇੱਕ ਉਧਰ ਕਿਵੇਂ ਛੋਟੀ ਜਿਹੀ ਮਸ਼ੀਨ ਲੱਗਦੀ ਆ ਉਹ ਮੈਨੂੰ ਦੂਜੀ ਨਾਲੋਂ।
ਇਹ ਇਹ ਵੀ ਹਾਂਜੀ, ਇਹਦੇ ਹੈਗੀ ਜੀ, ਇਹ ਛੋਟਾ ਮਾਡਲ ਹੈ, ਜਿਵੇਂ ਚੌਦਾਂ ਫੁੱਟ ਕਟਰ ਹੈ, ਇਹਦੀ ਇਕਵੰਜਾ ਇੰਚ ਬਾਡੀ ਹੈ।
ਹਾਂਜੀ,
ਇਹ ਆਪਾਂ ਬਣਾਈ ਹੈ ਜੀ ਦਸ ਫੁੱਟ ਕਟਰ ਦੇ ਵਿੱਚ, ਇਹ ਛੱਤੀ ਇੰਚੀ ਇਹਦਾ ਚਾਸੀ ਆ, ਇਹਦੇ ਤੇ ਚੁਹੱਤਰ ਇੰਚ ਵੀ ਦਾ ਬਿਨਾਂ ਯੂਰੀਆ ਤੋਂ ਇੰਜਣ ਹੈ ਜੀ।
ਓਕੇ, ਠੀਕ ਹੈ ਜੀ। ਬਿਨਾਂ ਯੂਰੀਏ।
ਹਾਂਜੀ, ਇਹ ਮਸ਼ੀਨ ਜਿਵੇਂ ਛੱਤੀਸਗੜ੍ਹ, ਬਿਹਾਰ ਛੋਟੇ ਏਰੀਏ 'ਚ ਉੱਥੇ ਚੱਲਦੀ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਆਂਧਰਾ ਕੇ ਉਧਰ ਕਰਨਾਟਕਾ ਨੇ, ਉਹਦੇ ਵਿੱਚ ਉਹ ਦੂਜਾ ਮਾਡਲ ਲੱਗੇ।
ਹਾਂਜੀ, ਇਹ ਫਿਰ ਸੁਖਦੇਵ ਸਿੰਘ ਤਾਂ ਦੂਜੀ ਕੰਬਾਈਨ ਨਾਲੋਂ ਤਾਂ ਇਹ ਜਗ੍ਹਾ ਘੱਟ ਲੈਂਦੀ ਉਹ ਰਸਤੇ ਜਿਵੇਂ ਆਮ
ਹਾਂਜੀ, ਇਹਦਾ ਦਸ ਇਹਦਾ ਅੱਠ ਫੁੱਟ ਅੱਠ ਫੁੱਟ ਹਿੱਸਾ ਜੀ, ਦਸ ਫੁੱਟ ਕਟਰ ਹੈ।
ਹਾਂਜੀ, ਜਿਵੇਂ ਬਾਹਰ ਰਸਤੇ ਤੰਗ ਨੇਗੇ।
ਹਾਂਜੀ, ਜਿਵੇਂ ਬਿਹਾਰ, ਛੱਤੀਸਗੜ੍ਹ, ਮਹਾਰਾਸ਼ਟਰ, ਬਾਗਾਂ 'ਚ, ਪੰਜਾਬ ਦੇ ਜਿੱਥੇ ਪਾਪੂਲਰ ਲੱਗੇ ਹੋਏ ਨੇ, ਉੱਥੇ ਚੱਲਦੀ ਹੈ।
ਹਾਂਜੀ ਹਾਂਜੀ, ਉੱਥੇ ਚੱਲਦੀ ਹੈ ਜੀ ਇਹ।
ਹੁਣ ਜਿਵੇਂ ਉੱਧਰ ਆਂਧਰਾ, ਕਰਨਾਟਕਾ ਵਗੈਰਾ, ਉਧਰ ਛਿਆਲੀ ਇੰਚੀ ਹੈ ਜੀ।
ਹਾਂਜੀ।
ਇਹਨੂੰ ਬਾਰਾਂ, ਹਾਂਜੀ, ਇਹਨੂੰ ਬਾਰਾਂ ਫੁੱਟ ਕਟਰ ਲੱਗਦਾ।
ਆਹ ਛਿਆਲੀ ਇੰਚ ਆ ਗਈ ਜੀ।
ਇਹਦੇ ਪਾਵਰ ਔਗਰ ਵੀ ਨਾਲ ਹੈ ਜੀ, ਆਪਸ਼ਨ ਹੈ ਜੀ।
ਓਕੇ। ਅੱਛਾ, ਇਹਦੇ ਹਾਈਡ੍ਰੋਲਿਕ ਔਗਰ ਆ ਗਿਆ ਜੀ।
ਹਾਂ, ਔਗਰ ਵੀ ਹੈ, ਆਪਸ਼ਨ ਇਹਦੇ ਜੋ ਰੇਟ ਨੇ ਐਕਸਟਰਾ ਆਉਂਦੇ ਨੇ, ਜੋ ਉਹਦਾ ਐਡਜਸਟਮੈਂਟ ਹੋ ਜਾਂਦੀ ਹੈ। ਇਹ ਮਾਡਲ ਵੀ ਹੈ, ਤਿੰਨ ਮਾਡਲ ਨੇ ਸਾਡੇ ਕੋਲ ਇਹ, ਇਕਵੰਜਾ, ਛਿਆਲੀ ਤੇ ਛੱਤੀ।
ਓਕੇ, ਠੀਕ ਹੈ ਜੀ। ਤੇ ਛੱਤੀ, ਠੀਕ ਹੈ ਜੀ।
ਨਾਲ ਮੱਕੀ ਕਟਰ ਵੀ ਬਣਾਉਣੀ ਆਪਾਂ, ਉਹ ਫਿਰ ਸਾਰੀਆਂ ਨੂੰ ਮੱਕੀ ਕਟਰ ਨਾਲ।
ਹਾਂਜੀ, ਠੀਕ ਹੈ ਜੀ। ਠੀਕ ਹੈ ਸੁਖਦੇਵ ਸਿੰਘ ਜੀ, ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਚੰਗਾ ਲੱਗਿਆ ਤੇ ਤੁਹਾਡੇ ਨਾਲ ਗੱਲਬਾਤ ਕਰਕੇ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ, ਕਮੈਂਟ, ਲਾਈਕ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।